ਇਹ ਕਿਤਾਬ ਹੈ ਛਲਾਵਿਆਂ ਦੀ ਰੁੱਤ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਕਿਤਾਬ ਜਿਹੜੀ ਹੈ ਰਿਲੀਜ਼ ਹੋਈ।
ਬਹੁਤ ਇਕੱਲਾ ਸੀ ਤੇ ਉਸ ਇਕੱਲਤਾ ਕਰਕੇ ਬਈ ਮੈਂ ਬਸ ਲਿਖਿਆ ਹੀ ਆ, ਉਸ ਲਿਖੀ ਗਿਆ ਲਿਖੀ ਗਿਆ ਬਸ ਬਸ ਉਹ ਮੈਨੂੰ ਐਂ ਲੱਗਦਾ ਵੀ ਉਹ ਮੇਰਾ ਡਿਪਰੈਸ਼ਨ ਕਹਿ ਲਓ ਜਾਂ ਮੇਰੀ ਇਕੱਲਤਾ ਕਹਿ ਲਓ, ਬਸ ਉਸੇ ਚੋਂ ਮੇਰੀ ਕਿਤਾਬ ਨਿਕਲੀ ਹੋਈ ਹੈ।
ਡੋਪਾਮਾਈਨ ਬੜਾ ਨਜ਼ਦੀਕ ਜਾਂ ਇੱਕ ਸਬਜੈਕਟ ਹੈ ਕਿ ਇੱਕ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਬੰਦ ਹੋ ਜਾਂਦਾ, ਉਹ ਕਿਵੇਂ ਫਿਰ ਇੱਕ ਨੌਜਵਾਨ ਦੇ ਦਿਮਾਗ 'ਤੇ ਹਾਵੀ ਹੋ ਜਾਂਦੀਆਂ ਚੀਜ਼ਾਂ।
ਮੈਨੂੰ ਐਂ ਸੀ ਜਿਹੜੇ ਲਫ਼ਜ਼ਾਂ 'ਚ ਮੈਂ ਲਿਖਦਾ ਬੋਲਦਾ ਬਸ ਉਸੇ ਭਾਸ਼ਾ 'ਚ ਗੱਲ ਕਰਾਂ ਤੇ ਉਸੇ ਭਾਸ਼ਾ 'ਚ ਪਹੁੰਚਾਂ। ਵੀ ਜਦੋਂ ਮੈਂ ਕਿਤਾਬ ਸ਼ੁਰੂ ਕੀਤੀ ਨਾ ਬਾਈ, ਮੈਂ ਇੱਕ ਸਟੇਟਸ ਲਾਇਆ, ਤੂੰ ਬੰਦਾ ਮਾੜਾ ਨਹੀਂ ਹੈਗਾ, ਤੇਰਾ ਟਾਈਮ ਹੀ ਮਾੜਾ ਚੱਲ ਰਿਹਾ ਹੈਗਾ। ਮਤਲਬ ਉਹ ਇੰਨਾ ਸੀਗਾ ਉਸ ਦਿਨਾਂ 'ਚ ਮੈਂ ਬਹੁਤ ਇਕੱਲਾ ਪਿਆ ਹੋਇਆ ਸੀ ਬਈ, ਹਾਲੇ ਕਿਸੇ ਨੂੰ ਨਹੀਂ ਗੱਲ, ਮੈਨੂੰ ਮੈਨੂੰ ਲੱਗਦਾ ਮੇਰੀ ਫੈਮਿਲੀ ਨੂੰ ਨਹੀਂ ਪਤਾ ਇਹ ਹੋਣੀ ਇਹ ਗੱਲ।
ਮਨ ਕਿਉਂ ਭਰਿਆ?
ਬਹੁਤ ਕੁਛ ਬਈ, ਮਨ ਕਦੇ ਕਦੇ ਬੰਦਾ ਉਹ ਹੁੰਦਾ ਨਾ ਵੀ ਮਰਨ ਬਾਰੇ ਵੀ ਸੋਚ ਲੈਂਦਾ ਹੈਗਾ ਨਾ ਕਦੇ। ਉਹ ਸੀ ਮੈਨੂੰ ਆਏ ਸੀ ਵੀ ਇਹ ਚੀਜ਼ਾਂ ਚੋਂ ਨਿਕਲ ਕੇ
ਅੱਛਾ, ਉਸ ਤੋਂ ਬਾਅਦ ਰੂਟੀਨ ਬਦਲਿਆ ਕਿਤਾਬ ਆਉਣ ਤੋਂ ਬਾਅਦ? ਫਿਰ ਬੰਦਾ ਸਾਹਿਤ ਦੀ ਦੁਨੀਆ ਦੇ ਵਿੱਚ ਸ਼ਾਮਲ ਤਾਂ ਉਦੋਂ ਹੀ ਹੁੰਦਾ ਨਾ ਜਦੋਂ ਉਹਦੇ ਕੁਛ ਆ ਜਾਵੇ।
ਵੀ ਜੇ ਤੂੰ ਕਿਸੇ ਤੋਂ ਸੁਜੈਸ਼ਨ ਲੈ ਕੇ ਨਾ ਤੇਰੀ ਮੌਲਿਕਤਾ ਮਰ ਜੂਗੀ, ਹੁਣ ਤੂੰ ਕਿਹੜਾ ਇਹੀ ਲਿਖ ਵੀ ਸੁਜੈਸ਼ਨ ਤਾਂ ਤੈਨੂੰ ਆ ਹੀ ਜਾਣਗੇ, ਉਹ ਜਦੋਂ ਤੇਰੀ ਕਿਤਾਬ ਆ ਗਈ ਫਿਰ ਵੀ ਆਉਣੇ, ਕਿਹੜਾ ਤੂੰ ਇਹ ਲਿਖ ਫਿਰ ਉਹਨਾਂ ਦੇ ਸੁਜੈਸ਼ਨ ਦੇ ਹਿਸਾਬ ਨਾਲ ਲਿਖੀ। ਹੁਣ ਉਹ ਮੇਰੇ ਫਾਦਰ ਹੈ ਨਹੀਂ ਸੀ, ਦਾਦਾ ਜੀ ਹੈ ਨਹੀਂ ਸੀ ਨਾ, ਉਹਨੂੰ ਲੈ ਕੇ ਬਹੁਤ ਇਮੋਸ਼ਨਲ ਆ ਮੈਂ, ਬੇਟਾ ਹੁੰਦਾ ਹੈਗਾ। ਸੋ ਉਹਨਾਂ ਦਿਨਾਂ 'ਚ ਮੈਂ ਉਹ ਜਿਹੜਾ ਉਹ ਦਰਦ ਹੰਢਾਇਆ ਹੈਗਾ, ਉਹ ਮੈਨੂੰ ਆਏਂ ਸੀ ਵੀ ਯਾਰ ਮੈਂ ਉਹ ਲਿਖਾਂ, ਬੜੀ ਇਮੋਸ਼ਨਲ ਜਿਹੀ ਲੱਗਦੀ ਹੁੰਦੀ ਹੈ ਮੈਨੂੰ ਉਹ।
ਅੱਛਾ, ਇਸ ਤੋਂ ਅੱਗੇ ਮਤਲਬ ਕੀ ਸੋਚਿਆ? ਮੈਂ ਸ਼ੁਰੂ 'ਚ ਕਿਹਾ ਸੀ ਕਿ ਸਾਹਿਤ ਦੀ ਫਿਰ ਮੰਜ਼ਿਲ ਕਿੱਥੇ ਦੇਖਦਾ ਅਲਫ਼ਾਜ਼?
ਬਹੁਤ ਸਾਰੀਆਂ ਕਹਾਣੀਆਂ ਹੈਗੀਆਂ, ਮੈਂ ਆਫ the camera ਤੁਹਾਨੂੰ ਦੱਸੂੰਗਾ ਵੀ ਆਹ ਚੀਜ਼ਾਂ ਹੋਈਆਂ ਤੇ ਹੁਣ ਸਾਰੀਆਂ ਉਸ ਉਹੀ ਮੈਨੂੰ ਕਹਾਣੀਆਂ ਲੱਗਦੀਆਂ, ਉਸੇ ਨੂੰ ਮੈਂ ਕਹਾਣੀ ਬਣਾ ਕੇ ਲਿਖ ਰਿਹਾ ਹੈਗਾ। ਜਦੋਂ ਮੈਂ ਕਹਾਣੀਆਂ ਲਿਖ ਰਿਹਾ ਸੀ, ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਯਾਰ ਤੇਰੇ ਅੰਦਰ, ਕਹਿੰਦਾ ਤੂੰ ਦਸ ਕਹਾਣੀਆਂ ਤਾਂ ਬਹੁਤ ਆਰਾਮ ਨਾਲ ਲਿਖ ਲਏਂਗਾ। ਮੈਂ ਕਿਹਾ ਜੀ ਮੇਰੇ ਨਾਲ ਸ਼ਰਤ ਲਾ ਲਓ। ਕਹਿੰਦਾ ਕਾਹਦੀ? ਮੈਂ ਕਿਹਾ ਮੈਂ ਵੀਹ ਲਿਖੂੰਗਾ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਸਾਹਿਤ ਦੀ ਦੁਨੀਆ ਇੱਕ ਐਸੀ ਦੁਨੀਆ ਹੈ ਜੋ ਚੰਗੀ ਸਭ ਨੂੰ ਲੱਗਦੀ ਹੈ, ਪਰ ਇਹਦੇ ਵਿੱਚ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਜਾਣਾ ਨਹੀਂ ਚਾਹੁੰਦੀ। ਵਜ੍ਹਾ ਇਹ ਹੈ ਕਿ ਪੜ੍ਹਨਾ ਪੈਂਦਾ ਹੈ, ਜੇ ਪੜ੍ਹਨਾ ਪੈਂਦਾ ਹੈ ਤਾਂ ਉਹਦੇ ਲਈ ਸਮਾਂ ਵੀ ਕੱਢਣਾ ਪੈਂਦਾ ਹੈ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ ਨੇ ਨੌਜਵਾਨਾਂ ਨੂੰ ਬਹੁਤ ਦੂਰ ਕਰਤਾ, ਪਰ ਸਾਹਿਤ ਨਾਲ ਜੁੜਿਆ ਜੋ ਇਨਸਾਨ ਰਹਿੰਦਾ ਉਸ ਦੀ ਇੱਕ ਤੀਜੀ ਅੱਖ ਜਾਣੀ ਤੀਜਾ ਨੇਤਰ ਵੀ ਖੁੱਲ੍ਹ ਜਾਂਦਾ। ਇਹ ਕਈ ਵਾਰ ਅਸੀਂ ਸੁਣਦੇ ਹਾਂ।
ਅੱਜ ਇੱਕ ਐਸੇ ਨੌਜਵਾਨ ਨਾਲ ਮੁਲਾਕਾਤ ਕਰਵਾਉਣੀ ਹੈ ਜੋ ਸਾਹਿਤ ਦੀ ਦੁਨੀਆ ਦੇ ਵਿੱਚ ਆਇਆ, ਸਾਹਿਤ ਦੀ ਦੁਨੀਆ ਨੂੰ ਅਪਣਾਇਆ ਔਰ ਸਾਹਿਤ ਦੀ ਦੁਨੀਆ ਨੂੰ ਆਪਣੀ ਜ਼ਿੰਦਗੀ ਬਣਾ ਲਈ। ਪਹਿਲੀ ਕਿਤਾਬ ਰਿਲੀਜ਼ ਹੋ ਚੁੱਕੀ ਹੈ, ਪਵਿੱਤਰਪਾਲ ਸਿੰਘ ਧਾਲੀਵਾਲ ਮਾਪਿਆਂ ਨੇ ਨਾਮ ਦਿੱਤਾ, ਉਸ ਤੋਂ ਬਾਅਦ 'ਅਲਫ਼ਾਜ਼' ਉਸ ਨੂੰ ਸਾਹਿਤ ਦੀ ਦੁਨੀਆ ਨੇ ਨਾਮ ਦਿੱਤਾ। ਇਹ ਕਿਤਾਬ ਹੈ ਛਲਾਵਿਆਂ ਦੀ ਰੁੱਤ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਕਿਤਾਬ ਜਿਹੜੀ ਹੈ ਰਿਲੀਜ਼ ਹੋਈ। ਸੋਸ਼ਲ ਮੀਡੀਆ ਤੇ ਜੇਕਰ ਤੁਸੀਂ ਹੈ ਹੋ ਤਾਂ ਫਿਰ ਉਸ ਤੇ ਦੇਖਿਓ ਕਿ ਇਸ ਬੁੱਕ ਦੀ ਬੜੀ ਚਰਚਾ, ਕਿਤਾਬ ਦੀ ਬੜੀ ਚਰਚਾ ਹੈ। ਆਨਲਾਈਨ ਕਿਤਾਬ ਵੀ ਲੋਕ ਮੰਗਵਾ ਰਹੇ ਨੇ। ਇਹਦੇ ਵਿੱਚ ਕਹਾਣੀਆਂ ਜਿਹੜੀਆਂ ਨੇ, ਖਾਸ ਤੌਰ ਤੇ ਕਿਉਂਕਿ ਮੈਂ ਵੀ ਇਹ ਕਿਤਾਬ ਪੜ੍ਹੀ ਹੋਈ ਹੈ, ਇਸ ਦੇ ਵਿੱਚ ਕਹਾਣੀਆਂ ਜਿਹੜੀਆਂ ਉਹ ਸਾਡੀ ਜ਼ਿੰਦਗੀ ਦੇ ਬੜੇ ਆਲੇ ਦੁਆਲੇ ਆ। ਸੋਸ਼ਲ ਮੀਡੀਆ ਦੀ ਗੱਲ ਵੀ ਹੋ ਰਹੀ ਹੈ, ਉਸ ਦੇ ਵਿੱਚ ਜੋ ਲੋਕਡਾਊਨ ਲੰਘ ਕੇ ਗਿਆ ਉਹਦੀ ਚਰਚਾ ਵੀ ਹੋ ਰਹੀ ਹੈ, ਅੱਜ ਕੱਲ੍ਹ ਜੋ ਵਾਪਰ ਰਿਹਾ ਉਹਦੀ ਚਰਚਾ ਵੀ ਹੋ ਰਹੀ ਹੈ, ਬੜੇ ਸੌਖੇ ਤੇ ਸਰਲ ਜਿਹੇ ਲਫ਼ਜ਼ਾਂ ਦੇ ਵਿੱਚ। ਇਸ ਕਿਤਾਬ ਨੂੰ ਲਿਖਣ ਵਾਲਾ ਨੌਜਵਾਨ 'ਅਲਫ਼ਾਜ਼ ਮੇਰੇ ਨਾਲ ਹੈ। ਗੱਲਬਾਤ ਕਰਾਂਗੇ ਕਿ ਸਾਹਿਤ ਦੀ ਦੁਨੀਆ ਦੇ ਵਿੱਚ ਆਉਣਾ ਕਿਵੇਂ ਹੋਇਆ ਤੇ ਸਾਹਿਤ ਦੀ ਦੁਨੀਆ ਦੇ ਵਿੱਚ ਪਹੁੰਚਣਾ ਕਿੱਥੇ ਤੱਕ ਹੈ, ਮੰਜ਼ਿਲ ਕੀ ਹੈ। 'ਅਲਫ਼ਾਜ਼, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਵੀਰ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ ਅਨਮਿਊਟ ਦੇਖ ਰਹੇ ਸਾਰੇ ਦਰਸ਼ਕਾਂ ਦਾ, ਤੁਹਾਡੀ ਸਾਰੀ ਟੀਮ ਦਾ ਬਾਈ, ਖਾਸ ਕਰਕੇ ਤੁਹਾਡਾ, ਤੁਸੀਂ ਇੱਥੇ ਆਏ ਹੋ ਗੱਲਬਾਤ ਕਰਨ ਲਈ, ਸਪੈਸ਼ਲ ਲਿਟਰੇਚਰ ਲਈ ਜਿਹੜੇ ਨੌਜਵਾਨ ਲਿਖਦੇ ਨੇ ਉਹਨਾਂ ਨੂੰ ਇਨਕਰੇਜ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ।
ਭਾਈ ਇਹ ਇਹ ਮੈਂ ਦੇਖੋ ਪਲੱਸ ਟੂ ਤੱਕ ਪੜ੍ਹਦੇ ਪੜ੍ਹਦੇ ਬੰਦਾ ਆਮ ਹੀ ਕਹਿ ਦਿੰਦਾ, ਵੈਸੇ ਵੀ ਜਦੋਂ ਪੜ੍ਹਦੇ ਆ ਕਿ ਜਦੋਂ ਪੜ੍ਹਨ ਲੱਗ ਜਾਈਦਾ ਇਹ ਨੀਂਦ ਆਉਣ ਲੱਗ ਜਾਂਦੀ ਹੈ, ਉੱਥੋਂ ਹੀ ਬੰਦਾ ਦੂਰ ਹੋ ਜਾਂਦਾ ਕਿਤਾਬਾਂ ਤੋਂ। ਇੱਥੋਂ ਸ਼ੁਰੂਆਤ ਹੋ ਜਾਂਦੀ ਹੈ ਕਿ ਨਹੀਂ ਯਾਰ, ਉਹ ਉਸ ਤੋਂ ਬਾਅਦ ਕੋਈ ਕੰਮ ਸਿੱਖੋ, ਕਿਸੇ ਇਸ ਪਾਸੇ ਜਾਓ, ਤੇ ਪਰ ਕਿਤਾਬਾਂ ਨਹੀਂ ਪੜ੍ਹਨੀਆਂ, ਜੇ ਪੜ੍ਹਾਂਗੇ ਤਾਂ ਹੀ ਲਿਖਾਂਗੇ। ਇਹ ਪਹਿਲੀ ਪੌੜੀ ਪੜ੍ਹਨਾ। ਇਹ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿੱਥੋਂ ਸ਼ੁਰੂ ਹੁੰਦੇ ਹੋ ਕਿ ਨਹੀਂ ਕਿਤਾਬਾਂ ਤਾਂ ਪੜ੍ਹਨੀਆਂ ਚਾਹੀਦੀਆਂ, ਚੇਟਕ ਲੱਗੀ ਕਿਤੋਂ?
ਬਿਲਕੁਲ ਲੱਗੀ ਬਈ। ਮੇਰੇ ਦਾਦਾ ਜੀ ਬਖਤੌਰ ਸਿੰਘ, ਮੈਨੂੰ ਲੱਗਦਾ ਵੀ ਉਹ ਲੇਖਕ ਲੇਖਕ ਤਾਂ ਨਹੀਂ ਸੀਗੇ, ਪਰ ਉਹ ਪੜ੍ਹਦੇ ਬਹੁਤ ਸੀਗੇ।
ਹੂੰ
ਸਾਡੇ ਘਰੇ ਮਤਲਬ ਉਦੋਂ ਦੋ ਅਖਬਾਰ ਆਉਂਦੇ ਹੁੰਦੇ ਸੀ, ਜੱਗ ਬਾਣੀ ਅਤੇ ਅਜੀਤ। ਉਹਨਾਂ ਨੂੰ ਥੋੜ੍ਹਾ ਜਿਹਾ ਸੀਗਾ, ਉਹ ਰਾਸ਼ੀ ਦੇਂਦੇ ਹੁੰਦੇ ਸੀ, ਬਾਕੀ ਉਹ ਕਹਾਣੀਆਂ ਸੀ। ਜਦੋਂ ਉਹਨਾਂ ਨੇ ਪੜ੍ਹਨੀਆਂ ਤਾਂ ਜਦੋਂ ਕਹਾਣੀਆਂ ਵਾਲਾ ਜਿਹੜਾ ਇੱਕ ਮੈਟ ਪੰਨਾ ਅਲੱਗ ਹੁੰਦਾ ਸੀ ਨਾ, ਮੈਨੂੰ ਕਹਿਣਾ ਪੜ੍ਹ। ਉਹ ਪੜ੍ਹਦੇ ਪੜ੍ਹਦੇ ਹੀ ਫਿਰ ਉਹਨਾਂ ਨੇ ਜਦੋਂ ਪਾਠ ਜ਼ਰੂਰ ਕਰਦੇ ਹੁੰਦੇ ਸੀਗੇ, ਪਾਠ ਜਦੋਂ ਉਹਨਾਂ ਨੇ ਰਹਿਰਾਸ ਸਾਹਿਬ ਜਾਂ ਜਪਜੀ ਸਾਹਿਬ ਕਰਨਾ, ਮੈਨੂੰ ਨਾਲ ਬਿਠਾ ਲੈਣਾ।
ਹੂੰ
ਮੈਂ ਜਪਜੀ ਸਾਹਿਬ ਫਿਰ ਕੰਠ ਕੀਤਾ ਗਿਆ, ਹੋਰ ਬਾਣੀਆਂ ਕੰਠ ਕੀਤੀਆਂ। ਬਸ ਉਹਨਾਂ ਨਾਲ ਦੇਖ ਦੇਖ ਕੇ ਮੈਨੂੰ ਲੱਗਦਾ ਹੁੰਦਾ ਵੀ ਉਹ ਕਿਤਾਬ 'ਚ ਵੀ ਮੈਂ ਉਹਨਾਂ ਨੂੰ ਦੱਸਿਆ ਵੀ ਮੇਰੀ ਪਹਿਲੀ ਕਿਤਾਬ ਵੀ ਉਹਨਾਂ ਨੂੰ ਸਮਰਪਿਤ ਆ, ਵੀ ਸਾਰਾ ਕੁਛ ਉਹਨਾਂ ਦੀ ਦੇਣ ਹੀ ਹੈ। ਦਾਦਾ ਜੀ ਤੋਂ ਸਾਰਾ ਕੁਛ ਸਿੱਖਿਆ ਮੈਂ।
ਦਾਦਾ ਜੀ ਤੋਂ ਆਇਆ, ਠੀਕ ਹੈ।
ਹਾਂਜੀ
ਅੱਛਾ, ਇਹਦੇ ਵਿੱਚ ਨਾ ਮੈਂ ਜੋ ਕਹਾਣੀਆਂ ਪੜ੍ਹੀਆਂ, ਜਿਵੇਂ ਡੋਪਾਮਾਈਨ ਦੀ ਜੇਕਰ ਮੈਂ ਗੱਲ ਕਰਾਂ, ਡੋਪਾਮਾਈਨ ਬੜਾ ਨਜ਼ਦੀਕ ਜਾਂ ਇੱਕ ਸਬਜੈਕਟ ਹੈ ਕਿ ਇੱਕ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਬੰਦ ਹੋ ਜਾਂਦਾ, ਉਹ ਕਿਵੇਂ ਫਿਰ ਇੱਕ ਨੌਜਵਾਨ ਦੇ ਦਿਮਾਗ ਤੇ ਹਾਵੀ ਹੋ ਜਾਂਦੀਆਂ ਚੀਜ਼ਾਂ, ਕਿਵੇਂ ਉਹ ਸਮਾਜ ਦੇ ਵਿੱਚ ਨਿਕਲਦਾ, ਕਿਵੇਂ ਵਿਚਰਦਾ, ਸਾਰੀਆਂ ਮਤਲਬ ਚੀਜ਼ਾਂ ਜਿਹੜੀਆਂ ਹੈਗੀਆਂ ਨੇ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਬੱਜੋ ਰੱਤਾ ਹੈ, ਸੱਤ ਦਿਨ ਦੀ ਕੈਦ, ਮਤਲਬ ਉਹ ਕਹਾਣੀਆਂ ਜਿਹੜੀਆਂ ਆਪਸ ਤੁਹਾਡੇ ਨਾਲ ਮੇਰਾ ਖਿਆਲ ਉਹ ਵਾਪਰੀਆਂ ਹੋਣਗੀਆਂ। ਇਹ ਇਹ ਸਾਰਾ ਕੁਝ ਕਿਵੇਂ ਸੌਖੇ ਲਫ਼ਜ਼ਾਂ ਤੱਕ ਪਹੁੰਚਣਾ, ਸੌਖੇ ਲਫ਼ਜ਼ਾਂ ਨੂੰ ਅਪਣਾ ਕੇ ਪਾਠਕ ਤੱਕ ਪਹੁੰਚਣਾ, ਇਹ ਇੱਕ ਇੱਕ ਵੱਖਰੀ ਰੀਤ ਲੱਗਦੀ ਹੈ ਮੈਨੂੰ।
ਬਿਲਕੁਲ ਬਈ, ਅਸਲ 'ਚ ਇੱਕ ਨਾ ਆਪਣੇ, ਹਾਲਾਂਕਿ ਮੈਂ ਲੇਖਕ ਤਾਂ ਨਹੀਂ ਕਹਿੰਦਾ, ਹਜੇ ਵੀ ਪਾਠਕ ਹੀ ਹਾਂ। ਇੱਕ ਤੁਸੀਂ ਦੇਖਿਆ ਹੋਊਗਾ ਜਦੋਂ ਵੀ ਲੇਖ ਲਿ ਬਹੁਤ ਕੰਪਲੈਕਸ ਲਿਖਦੇ ਨੇ, ਉਹ ਇੱਕ ਹੀ ਸ਼ਿਕਾਇਤ ਰਹਿੰਦੀ ਹੈ ਵੀ ਪਾਠਕ ਪੜ੍ਹਦੇ ਨਹੀਂ ਹੈਗੇ ਗੇ।
ਹੂੰ
ਮੈਂ ਜਦੋਂ ਕਿਤਾਬ ਉਲਝਣ ਹੁੰਦੀ ਬਹੁਤ ਜ਼ਿਆਦਾ ਕੰਪਲੈਕਸ ਇੰਨਾ ਕੁ ਉਹ ਕਰਕੇ ਲਿਖਦੇ ਆ ਵੀ ਦਰਸ਼ਕ ਉਹਨਾਂ ਨੂੰ ਸਮਝ ਹੀ ਨਹੀਂ ਪੈਂਦੀ।
ਸ਼ਬਦਾਂ ਦਾ ਬਹੁਤ ਜ਼ਿਆਦਾ ਉਲਝਣ ਹੁੰਦੀ ਹੈ, ਕਈ ਵਾਰੀ ਸਮਝ ਨਹੀਂ ਆਉਂਦੀ ਲਫ਼ਜ਼।
ਈਵਨ ਕਿ ਮੈਨੂੰ ਕੁਛ ਜਦੋਂ ਮੈਂ ਪੜ੍ਹਦਾ ਹੁੰਦਾ ਮੈਨੂੰ ਸਮਝ ਨਹੀਂ ਪੈਂਦੀ ਗੀ। ਮੈਨੂੰ ਆਏਂ ਸੀ ਜਿਹੜੇ ਲਫ਼ਜ਼ਾਂ 'ਚ ਮੈਂ ਲਿਖਦਾ ਬੋਲਦਾ ਬਸ ਉਸੇ ਭਾਸ਼ਾ 'ਚ ਗੱਲ ਕਰਾਂ ਅਤੇ ਉਸੇ ਭਾਸ਼ਾ 'ਚ ਪਹੁੰਚਾਂ। ਸੋ ਪਹਿਲੀ ਤਾਂ ਮੇਰੀ ਇਹੀ ਸੀ ਬਈ ਮੈਂ ਤਾਂ ਕਰਕੇ ਜੋ ਆਪਣੀ ਲੈਂਗੁਏਜ ਆਮ ਤੌਰ 'ਤੇ ਰਹਿੰਦੀ ਆ ਉਸੇ ਲੈਂਗੁਏਜ ਦੇ ਵਿੱਚ ਲਿਖਿਆ ਅਤੇ ਉਵੇਂ ਹੀ ਪਾਠਕਾਂ ਨੇ ਅਸੈਪਟ ਵੀ ਕੀਤਾ ਉਹ ਚੀਜ਼ ਨੂੰ।
ਹੂੰ ਹੂੰ ਅੱਛਾ, ਇਹ ਕਿਤਾਬ ਕਦੋਂ ਸ਼ੁਰੂ ਹੁੰਦੀ ਹੈ, ਕਦੋਂ ਲਿਖਣਾ ਸ਼ੁਰੂ ਹੁੰਦੇ ਹੋ, ਕੀ ਕੀ ਕਹਾਣੀਆਂ ਵਾਪਰਦੀਆਂ ਕਿਤਾਬ ਦੇ ਵਿੱਚ? ਸ਼ਬਦਾਂ ਦੇ ਵਿੱਚ ਉਤਾਰਨਾ ਕਿਸੇ ਕਹਾਣੀ ਨੂੰ ਕੋਈ ਐਡਾ ਸੌਖਾ ਤਾਂ ਹੈ ਨਹੀਂ ਜੋ ਸਾਡੇ ਨਾਲ ਵਾਪਰਿਆ।
ਅਸਲ 'ਚ ਕੁਛ ਚੀਜ਼ਾਂ ਬਈ ਵਾਪਰ ਜਾਂਦੀਆਂ ਤੁਹਾਡੇ ਨਾਲ। ਜਦੋਂ ਮੈਂ ਐਕਚੁਅਲੀ ਕਿਤਾਬ ਸ਼ੁਰੂ ਕੀਤੀ ਸੀ, ਮੈਂ ਅੱਜ ਦੱਸਦਾ ਹੈਗਾ, ਹਾਲਾਂਕਿ ਮੈਂ ਪਹਿਲਾਂ ਵੀ ਗੱਲਬਾਤ ਕੀਤੀ ਹੈ, ਮੈਂ ਬਹੁਤ ਡਿਪਰੈਸ਼ਨ 'ਚ ਸੀ ਉਹਨਾਂ ਦਿਨਾਂ ਦੇ ਵਿੱਚ, ਫੁੱਲ ਡਿਪਰੈਸਡ ਸੀਗੀ।
ਹੂੰ
ਈਵਨ ਕਿ ਤੁਸੀਂ ਮੇਰੀ ਸੋਸ਼ਲ ਸਾਈਟਾਂ 'ਤੇ, ਹਾਲਾਂਕਿ ਲੋਕ ਜੱਜ ਤਾਂ ਕਰਦੇ ਆ, ਮੈਂ ਉਹ ਸਟੇਟਸ ਵੀ ਇੱਦਾਂ ਦੇ ਲਾਉਂਦਾ ਹੁੰਦਾ ਸੀ। ਮੈਨੂੰ ਹਜੇ ਯਾਦ ਆ ਵੀ ਜਦੋਂ ਮੈਂ ਕਿਤਾਬ ਸ਼ੁਰੂ ਕੀਤੀ ਨਾ ਬਾਈ, ਮੈਂ ਇੱਕ ਸਟੇਟਸ ਲਾਇਆ, ਤੂੰ ਬੰਦਾ ਮਾੜਾ ਨਹੀਂ ਹੈਗਾ, ਤੇਰਾ ਟਾਈਮ ਹੀ ਮਾੜਾ ਚੱਲ ਰਿਹਾ ਹੈਗਾ।
ਹੂੰ
ਮਤਲਬ ਉਹ ਇੰਨਾ ਸੀਗਾ। ਉਸ ਦਿਨਾਂ 'ਚ ਮੈਂ ਬਹੁਤ ਇਕੱਲਾ ਪਿਆ ਹੋਇਆ ਸੀ ਬਈ, ਹਾਲਾਂਕਿ ਕਿਸੇ ਨੂੰ ਨਹੀਂ ਗੱਲ, ਮੈਨੂੰ ਮੈਨੂੰ ਲੱਗਦਾ ਮੇਰੀ ਫੈਮਿਲੀ ਨੂੰ ਨਹੀਂ ਪਤਾ ਇਹ ਹੋਣੀ ਇਹ ਗੱਲ। ਬਹੁਤ ਇਕੱਲਾ ਸੀ ਅਤੇ ਉਸ ਇਕੱਲਤਾ ਕਰਕੇ ਬਈ ਮੈਂ ਬਸ ਲਿਖਿਆ ਹੀ ਆ, ਉਸ ਲਿਖੀ ਗਿਆ ਲਿਖੀ ਗਿਆ ਬਸ ਬਸ ਉਹ ਮੈਨੂੰ ਐਂ ਲੱਗਦਾ ਵੀ ਉਹ ਮੇਰਾ ਡਿਪਰੈਸ਼ਨ ਕਹਿ ਲਓ ਜਾਂ ਮੇਰੀ ਇਕੱਲਤਾ ਕਹਿ ਲਓ, ਬਸ ਉਸੇ 'ਚੋਂ ਮੇਰੀ ਕਿਤਾਬ ਨਿਕਲੀ ਹੋਈ ਹੈ।
ਬੰਦਾ ਕਿਵੇਂ ਜੁੜੇ ਸਾਹਿਤ ਦੇ ਨਾਲ, ਇੱਕ ਨੌਜਵਾਨ ਕੀ ਸੋਚਦਾ,
ਬਈ
ਇਹ ਇਹ ਮਨ ਕਿਉਂ ਭਰਿਆ, ਕੀ ਸੀ ਇਹੋ ਜਿਹਾ, ਕੀ ਸੀਗਾ?
ਮੈਨੂੰ ਅਸਲ 'ਚ ਬਈ ਬਹੁਤ ਕੁਛ ਬਈ, ਈਵਨ ਕਦੇ ਕਦੇ ਬੰਦਾ ਉਹ ਹੁੰਦਾ ਨਾ ਵੀ ਮਰਨ ਬਾਰੇ ਵੀ ਸੋਚ ਲੈਂਦਾ ਹੈਗਾ ਨਾ ਕਦੇ।
ਬਹੁਤ ਕੁਝ ਸੋਚਿਆ ਫਿਰ ਉਹਨਾਂ ਦਿਨਾਂ ਦੇ ਵਿੱਚ।
ਉਹ ਸੀ ਮੈਨੂੰ ਆਏ ਸੀ ਵੀ ਇਹ ਚੀਜ਼ਾਂ 'ਚੋਂ ਨਿਕਲ ਕੇ ਮੈਂ ਇਹਨਾਂ ਚੀਜ਼ਾਂ 'ਚੋਂ ਨਿਕਲਿਆ ਤਾਂ ਬਈ ਉਹ ਪਤਾ ਨਹੀਂ ਕੀ ਹੈ ਵੀ ਉਹ ਪਤਾ ਨਹੀਂ ਰੱਬ ਦੀ ਮਰਜ਼ੀ ਸੀ ਵੀ ਜਦੋਂ ਇਹ ਚੀਜ਼ ਤਾਂ ਮੈਂ ਡਿਪਰੈਸ਼ਨ 'ਚ ਲਿਖਤੀ ਸਾਰਾ ਕੁਛ, ਪਰ ਜਦੋਂ ਕਿਤਾਬ ਆਈ ਉਦੋਂ ਬਾਅਦ ਲਾਈਫ ਹੀ ਚੇਂਜ ਹੋ ਗਈ ਇੱਕੋ ਦਮ।
ਹੂੰ
ਕਿਤਾਬ ਨੂੰ ਬੂਸਟ ਮਿਲ ਗਿਆ, ਇਵਨ ਦਿਨ ਵੀ ਚੰਗੇ ਹੋ ਗਏ। ਪਤਾ ਨਹੀਂ ਕੀ ਰੱਬ ਦੀ ਮਰਜ਼ੀ ਸੀ ਜਾਂ ਮੈਥੋਂ ਇਹ ਲਿਖਵਾਉਣਾ ਹੀ ਸੀ, ਮੈਂ ਆਪ ਹੈਰਾਨ ਆ ਉਹਨਾਂ ਚੀਜ਼ਾਂ ਨੂੰ ਲੈ ਕੇ।
ਪਰ ਡਿਪਰੈਸ਼ਨ ਦੇ ਵਿੱਚ ਬੰਦਾ ਇਸ ਪਾਸੇ ਮਤਲਬ ਜੇ ਆਪਾਂ ਗੱਲ ਵੀ ਕਰੀਏ ਤਾਂ ਕਿਸੇ ਇੱਕ ਪਾਸੇ ਦਿਮਾਗ ਲਾਉਣਾ, ਇੱਕ ਪਾਸੇ ਡਿਪਰੈਸ਼ਨ ਤਾਂ ਦੇਖੋ ਇੱਕ ਇੱਕ ਕਿਸੇ ਖਾਸ ਚੀਜ਼ ਦਾ ਹੈ ਕਿ ਉਹ ਮੇਰੇ ਤੇ ਕਿਉਂ ਵਾਪਰ ਰਹੀ ਹੈ, ਉਹ ਚੀਜ਼ ਦਾ ਹੱਲ ਕਿਵੇਂ ਹੋਣਾ, ਮੈਂ ਇਸ ਤੋਂ ਬਾਹਰ ਕਿਵੇਂ ਆਉਂਦਾ।
ਹਾਂਜੀ ਹਾਂਜੀ ਹੂੰ ਹੂੰ
ਬੰਦਾ ਜ਼ਿਆਦਾ ਸਮਾਂ ਤਾਂ ਉਹਦੇ ਤੇ ਜਾਂਦਾ, ਫਿਰ ਉਹਦੇ ਵਿੱਚੋਂ ਕਿਤਾਬ ਦਾ ਨਿਕਲਣਾ, ਕਿਤਾਬ ਲਿਖੀ ਜਾਣਾ ਜਾਂ ਇਸ ਪਾਸੇ ਧਿਆਨ ਆਉਣਾ, ਇਹ ਇਹ ਦੋਵੇਂ ਚੀਜ਼ਾਂ ਮੈਨੂੰ ਆਪੋਜ਼ਿਟ ਲੱਗ ਰਹੀਆਂ ਆਪਸ ਦੇ ਵਿੱਚ।
ਬਈ ਮੈਂ ਇਹ ਚੀਜ਼ ਨੂੰ ਐਕਚੁਅਲੀ ਐਜ਼ ਅ ਮੈਡੀ ਮੈਡੀਟੇਸ਼ਨ ਲਿਆ ਸੀਗਾ। ਮੈਨੂੰ ਪਤਾ ਸੀ ਵੀ ਮੇਰਾ ਉਹ ਚੀਜ਼ ਦਾ ਮੈਨੂੰ ਕੋਈ ਹੱਲ ਨਹੀਂ ਲੱਗ ਰਿਹਾ, ਉਹ ਚੀਜ਼ਾਂ ਮੈਂ ਸਮੇਂ 'ਤੇ ਸਿੱਟਤੀਆਂ ਸੀਗੀਆਂ ਵੀ ਜਦੋਂ ਸਮਾਂ ਹੋਊਗਾ ਆਪੇ ਚੀਜ਼ਾਂ ਸੈੱਟ ਹੋਊਗੀਆਂ, ਮੈਂ ਆਪਦਾ ਮਨ ਦੂਜੇ ਪਾਸੇ ਲਾਇਆ। ਸੰਜੋਗ ਇਹ ਹੁੰਦਾ ਵੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਮੈਂ ਪਹਿਲੀ ਕਹਾਣੀ ਲਿਖਦਾ, ਜਦੋਂ ਮੇਰਾ ਇੱਕ ਮਿੱਤਰ ਹੈ ਸੋਨੀ, ਉਹ ਬਾਹਰ ਹੈ, ਉਹ ਮੈਨੂੰ ਕਹਿੰਦਾ ਵੀ ਯਾਰ ਤੂੰ ਵਾਰਤਕ ਬਹੁਤ ਸੋਹਣਾ ਲਿਖਦਾ, ਕਿਉਂ ਨਹੀਂ ਤੂੰ ਵਾਰਤਕ ਲਿਖਦਾ, ਤੂੰ ਕਿਤਾਬ ਲਿਖ, ਤੇਰੇ ਪੈਸੇ ਮੈਂ ਲਾਊਂਗਾ। ਉਹ ਤੋਂ ਬਾਅਦ ਫਿਰ ਮੈਨੂੰ ਹੋਰ ਵੀ ਸੱਜਣ ਕਹਿੰਦੇ ਨੇ। ਫਿਰ ਮੈਂ ਬੈਠਾ ਬੈਠਾ ਜਦੋਂ ਪਹਿਲੀ ਕਹਾਣੀ ਮੇਰੀ ਬੱਚੋ ਰਤਾ ਲਿਖੀ ਜਾਂਦੀ ਹੈ, ਫਿਰ ਮੈਂ ਸੋ ਉਹਨੂੰ ਰਿਸਪੌਂਸ ਮਿਲਦਾ ਹੈਗਾ, ਉਹ ਰਜਿੰਦਰ ਬਿਮਲ ਹੋਣੀ ਉਹਨੂੰ ਹੁਣ ਨੂੰ ਭੇਜਦੇ ਨੇ। ਫਿਰ ਮੈਨੂੰ ਲੱਗਦਾ ਵੀ ਸ਼ਾਇਦ ਇਹੀ ਮੇਰਾ ਰਾਹ ਆ। ਫਿਰ ਉਸ ਦਿਨ ਕੁਛ ਟਾਈਮ ਉੱਦਾਂ ਦਾ ਸੀ, ਮੇਰੇ ਕੋਲ ਸਮਾਂ ਹੀ ਸਮਾਂ ਸੀਗਾ। ਫਿਰ ਮੈਂ ਉਸ ਦਿਨਾਂ ਦੇ ਬਸ ਲਗਾਤਾਰ ਬਈ ਬਸ ਲਿਖਿਆ ਹੀ ਆ ਟੌਪਿਕ ਜਿੰਨੇ ਵੀ ਸੀ, ਉਸ ਤੋਂ ਬਾਅਦ ਤਾਂ ਹੁਣ ਤੱਕ ਮੈਂ ਲਿਖਦਾ ਹੀ ਜਾ ਰਿਹਾ ਗਾ।
ਪੜ੍ਹਦੇ ਹੋ ਕਿਸੇ ਨੂੰ, ਕਿਹਨੂੰ ਜ਼ਿਆਦਾ ਪੜ੍ਹਦੇ ਹੋ ਸਾਹਿਤ ਦੀ ਦੁਨੀਆ ਦੇ ਵਿੱਚ? ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਰਾਈਟਰ ਹੈ ਜਾਂ ਕਹਾਣੀਕਾਰ ਹੈ, ਇਹ ਇਹ ਬੜਾ ਸੌਖਾ ਸਮਝ ਆਉਂਦਾ, ਕੋਈ ਵੀ ਇਹਨੂੰ ਪੜ੍ਹੇ ਉਹਨੂੰ ਸੇਧ ਵੀ ਮਿਲੇਗੀ, ਉਹਨੂੰ ਸਮਝ ਵੀ ਆਏਗੀ, ਕਿਸੇ ਨੂੰ ਫੋਲੋ ਕਰਦੇ ਹੋ ਕੋਈ ਇਸ ਤਰ੍ਹਾਂ ਦੇ ਨਾਲ?
ਹਾਂਜੀ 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 ਹੂੰ ਹਾਂਜੀ। ਬਈ ਪਹਿਲਾਂ ਤਾਂ ਮੈਂ ਤੁਹਾਨੂੰ ਸੱਚ ਦੱਸਾਂ ਤਾਂ ਜਦੋਂ ਮੈਂ ਕਿਤਾਬ ਲਿਖ ਰਿਹਾ ਸੀ ਨਾ, ਮੈਂ ਉਸ ਇਸ ਪ੍ਰਭਾਵ ਨਾਲ ਲਿਖੀ ਸੀ ਵੀ ਮੇਰੇ 'ਤੇ ਕਿਸੇ ਦਾ ਪ੍ਰਭਾਵ ਨਾ ਪਵੇ, ਵੀ ਮੇਰੀ ਮੌਲਿਕਤਾ ਬਣੀ ਰਵੇ।
ਹੂੰ।
ਕਈ ਵਾਰ ਹੁੰਦਾ ਕਿਸੇ ਨੂੰ ਆਪਾਂ ਪੜ੍ਹਦੇ ਹਾਂ, ਜਿਵੇਂ ਮੈਨੂੰ ਸੁਖਜੀਤ ਬਹੁਤ ਪਸੰਦ ਆ, ਸੁਖਜੀਤ ਦੀਆਂ ਮੈਨੂੰ ਸਾਰੀ ਸਾਰੀਆਂ ਕਹਾਣੀਆਂ ਹੀ ਬਹੁਤ ਪਸੰਦ ਆ ਨਾ। ਹਾਲਾਂਕਿ ਚਲੋ ਦੁਨੀਆ 'ਤੇ ਨਹੀਂ ਰਹੇ, ਉਹਨਾਂ ਦਾ ਸਵੈ ਵਰਤਾਂਤ ਮੈਨੂੰ ਬਹੁਤ ਚੰਗਾ ਲੱਗਦਾ ਹੈਗਾ। ਉਸ ਤੋਂ ਬਾਅਦ ਮੈਂ ਗੁਰਮੀਤ ਕੜਿਆਲਵੀ ਨੂੰ ਪੜ੍ਹਿਆ ਹੈਗਾ, ਨਰਿੰਦਰ ਘਿਆਣਵੀ ਨੂੰ ਪੜ੍ਹਿਆ ਹੈਗਾ, ਹੈ ਨਾ। ਹੁਣ ਰਾਈਟਰਾਂ ਨੂੰ ਬਹੁਤ ਨੂੰ ਪੜ੍ਹਿਆ, ਬਸ ਜਿਸ ਟਾਈਮ ਮੈਂ ਲਿਖ ਰਿਹਾ ਸੀ ਉਦੋਂ ਮੈਂ ਇਹ ਸੋਚ ਕੇ ਲਿਖਿਆ ਸੀ, ਉਦੋਂ ਮੈਂ ਜਾਣੀ ਕਿ ਸਾਰਾ ਕੁਛ ਭੁੱਲ ਕੇ ਸਿਰਫ ਆਪਦੀ ਕਿਤਾਬ 'ਤੇ ਕੰਸੰਟਰੇਸ਼ਨ ਸੀਗੀ ਵੀ ਮੈਂ ਆਪ ਮੇਰੀ ਮੌਲਿਕਤਾ ਬਣੀ ਰਹੇ। ਹਾਲਾਂਕਿ ਉਸ ਤੋਂ ਬਾਅਦ ਜਦੋਂ ਕਿਤਾਬ ਆਉਂਦੀ ਹੈ, ਉਸ ਤੋਂ ਬਾਅਦ ਜਦੋਂ ਮੈਨੂੰ ਥੋੜ੍ਹਾ ਜਿਹਾ ਬੂਸਟ ਅਪ ਮਿਲਦਾ ਹੈਗਾ, ਲੋਕਾਂ 'ਚ ਉਹ ਚੀਜ਼ ਜਾਂਦੀ ਹੈ, ਹੁਣ ਮੈਂ ਅਧਿਐਨ ਸ਼ੁਰੂ ਕੀਤਾ ਹੋਇਆ ਹੈਗਾ ਬਈ। ਹੁਣ ਮੈਂ ਲਗਾਤਾਰ ਹੋਰ ਵੀ ਪੜ੍ਹ ਰਿਹਾ ਹੈਗਾ, ਦੁਬਾਰਾ ਤੋਂ ਜਿਹੜੀਆਂ ਚੀਜ਼ਾਂ ਮੈਂ ਇੱਕ ਵਾਰੀ ਪੜ੍ਹ ਲਈਆਂ ਸੀ ਦੁਬਾਰਾ ਤੋਂ ਸ਼ੁਰੂ ਕੀਤੀਆਂ ਹੋਈਆਂ। ਮੈਂ ਕੁਲਵੰਤ ਸਿੰਘ ਵਿਰਕ ਨੂੰ ਮੈਂ ਦੁਬਾਰਾ ਪੜ੍ਹ ਰਿਹਾ ਹੈਗਾ, ਜਿੰਨੇ ਵੀ ਪੰਜਾਬ ਦੇ ਕਹਾਣੀਕਾਰ ਹੋਏ ਨੇ, ਜਿੰਨੇ ਮੇਰੇ ਸਮਕਾਲੀ, ਸਾਰਿਆਂ ਨੂੰ ਦੁਬਾਰਾ ਪੜ੍ਹ ਰਿਹਾ ਹੁਣ ਮੈਂ।
ਇਹ ਕਿਤਾਬ ਲਿਖਣ ਤੋਂ ਬਾਅਦ ਕੁਝ ਚੀਜ਼ਾਂ ਸਮਝ ਆਈਆਂ ਕਿ ਇਸ ਤਰੀਕੇ ਨਾਲ ਜੇ ਮੈਂ ਲਿਖਿਆ, ਮੈਂ ਇਸ ਨੂੰ ਇਸ ਤਰੀਕੇ ਨਾਲ ਵੀ ਲਿਖ ਸਕਦਾ ਸੀ, ਹੋਰ ਜ਼ਿਆਦਾ ਚੰਗਾ ਹੁੰਦਾ? ਕਿ ਬਹੁਤ ਸਾਰੀਆਂ ਸਲਾਹਾਂ ਕਈ ਸੱਜਣ ਦੇ ਦਿੰਦੇ ਆ, ਕਈ ਪੜ੍ਹਨ ਵਾਲੇ ਪਾਠਕ ਦੇ ਦਿੰਦੇ ਆ, ਬਹੁਤ ਸਾਰੇ ਇਹ ਸਰਕਲ ਦੇ ਲੋਕ ਜਿਹੜੇ ਸਾਹਿਤ ਨੂੰ ਜਾਣਦੇ ਆ ਜਾਂ ਸਾਹਿਤ ਦੀ ਦੁਨੀਆ ਦੇ ਵਿੱਚ ਆ, ਉਹ ਦੱਸ ਸਕਦੇ ਆ।
ਹਾਂਜੀ
ਮਤਲਬ ਕੋਈ ਲੱਗਦਾ ਕਿਸੇ ਨੇ ਇੱਦਾਂ ਕਿਹਾ ਹੋਵੇ ਕਿ 'ਅਲਫ਼ਾਜ਼' ਇਸ ਚੀਜ਼ ਨੂੰ ਸੁਧਾਰਿਆ ਜਾ ਸਕਦਾ ਸੀ ਜਾਂ ਇਹ ਤਰੁੱਟੀ ਰਹਿ ਗਈ ਤੁਹਾਡੇ ਤੋਂ ਪਹਿਲੀ ਕਿਤਾਬ ਦੇ ਅੰਦਰ, ਕੁਛ ਇਸ ਤਰ੍ਹਾਂ ਦੇ ਸੁਝਾਅ?
ਹਾਂਜੀ, ਬਹੁਤ ਹੁੰਦੇ ਆ ਜੀ ਤਕਰੀਬਨ ਹੀ।
ਹਾਂ
ਹੁਣ ਰੋਜ਼ ਹੀ ਕਿਸੇ ਨਾ ਕਿਸੇ ਦਾ ਫੋਨ ਆਇਆ ਹੁੰਦਾ ਹੈਗਾ ਨਾ, ਜਿਵੇਂ ਵੀ ਯਾਰ ਤੈਨੂੰ ਇੱਥੇ ਐਂ ਕਰ ਲੈਣਾ ਸੀ। ਜਿਵੇਂ ਪਹਿਲੀ ਕਹਾਣੀ ਡੋਪਾਮਾਈਨ ਆ ਬਈ, ਡੋਪਾਮਾਈਨ ਆਪਾਂ ਪੜ੍ਹਦੇ ਹਾਂ ਨਾ, ਡੋਪਾਮਾਈਨ ਹੁਣ ਇੱਕ ਮੈਗਜ਼ੀਨ 'ਚ ਛਪ ਕੇ ਆ ਰਹੀ, ਉਹ ਟੋਟਲੀ ਡਿਫਰੈਂਟ ਕਹਾਣੀ ਹੈ।
ਹਾਂ
ਉਹ ਥੋੜ੍ਹੀ ਜਿਹੀ ਮੈਨੂੰ ਸੁਜੈਸ਼ਨ ਜ਼ਿਆਦਾ ਮਿਲੀ, ਮੈਨੂੰ ਵੀ ਲੱਗਿਆ ਜਿੱਥੇ ਮੈਨੂੰ ਲੱਗਦਾ ਵੀ ਹਾਂ ਡੋਪਾਮਾਈਨ, ਹਾਲਾਂਕਿ ਕਹਾਣੀ ਦਾ ਕੰਸੈਪਟ ਹੋਈ ਹੈ ਕੁਛ ਇਹੀ ਹੈ, ਜਿਵੇਂ ਉਹ ਪਾਤਰ ਗੋਲਾ ਹੈ, ਐਂਡ 'ਤੇ ਜਦੋਂ ਤੁਸੀਂ ਦੇਖਦੇ ਨਾ ਨੈੱਟ ਚੱਲਦਾ ਹੈਗਾ, ਉਹ ਫਿਰ ਗੋਲੇ ਦੀ ਮੌਤ ਦਿਖਾਈ ਹੋਈ ਹੈ ਇਹ 'ਚ ਵੀ ਗੋਲੇ ਦੀ ਮੌਤ ਕਿਹੜੇ ਹਿਸਾਬ ਨਾਲ ਹੋਈ ਸੀ, ਅਤੇ ਬੰਦਾ ਆਪਦੇ ਆਪ ਨੂੰ ਉਸ ਸਿਚੁਏਸ਼ਨ 'ਚ ਲੈ ਕੇ ਜਾਂਦਾ ਯਾਰ ਵੀ ਮੈਂ ਹਾਂ ਜਿਵੇਂ ਗੋਲੇ ਦੀ ਮੌਤ ਹੋਈ ਸੀ, ਮੈਨੂੰ ਐਂ ਲੱਗਦਾ ਮੇਰੀ ਮੌਤ ਇੱਦਾਂ ਹੋਊਗੀ।
ਹੂੰ। ਅੱਛਾ, ਇਹਦੇ ਵਿੱਚੋਂ ਡੋਪਾਮਾਈਨ ਚੇਂਜ ਕਰਤੀ। ਹਾਂ
ਜਿਵੇਂ ਕਾਫੀ ਚੇਂਜ ਹੈ ਇਹਦੇ ਵਿੱਚ। ਜਿਵੇਂ ਹਨੀ ਟਰੈਪ ਬਈ, ਹਨੀ ਟਰੈਪ ਇਹਦੇ 'ਚ ਹੈ ਨਹੀਂ, ਉਹਦੇ 'ਚ ਹਨੀ ਟਰੈਪ ਹੈਗਾ ਗਾ, ਹਨੀ ਟਰੈਪ ਦਾ ਵੀ ਜ਼ਿਕਰ ਹੈਗਾ ਹੈਗਾ।
ਹਾਂ ਹਾਂ ਹੂੰ
ਉਹਦੇ 'ਚ ਯਾਨੀ ਡੋਪਾਮਾਈਨ ਦੇ ਵਿੱਚ ਕਾਫੀ ਚੇਂਜਸ ਹੈਗੀਆਂ ਨੇ। ਉਸ ਤੋਂ ਬਾਅਦ ਇੱਕ ਦੋ ਕਹਾਣੀਆਂ ਦੇ ਵਿੱਚ ਹੋਰ ਚੇਂਜਸ ਹੈਗੇ, ਜਿਹੜਾ ਨਵਾਂ ਐਡੀਸ਼ਨ ਆ ਰਿਹਾ ਉਹ 'ਚੋਂ ਵਿਦ ਚੇਂਜਸ ਆਪਾਂ ਕਰ ਰਹੇ ਹਾਂ। ਹੁਣ ਤਾਂ ਫਿਰ ਬਈ ਐਂ ਆ ਵੀ ਸਾਰੇ ਲੋਕਾਂ ਦਾ ਮਤਲਬ ਸਰਕਲ ਹੀ ਮਤਲਬ ਬਣ ਗਿਆ ਹੈਗਾ, ਉਹ ਚੀਜ਼ ਇੰਨੀ ਕੁ ਜ਼ਿਆਦਾ ਗਈ ਹੈ ਵੀ ਜਿੰਨੇ ਵੀ ਕਹਾਣੀਕਾਰ ਹੁਣ ਤਾਂ ਹਰੇਕ ਸੁਜੈਸ਼ਨ ਵੀ ਦਿੰਦਾ ਅਤੇ ਮੈਂ ਐਕਸੈਪਟ ਵੀ ਕਰਦਾ ਵੀ ਠੀਕ ਹੈ, ਮੇਰੀਆਂ ਕੁਛ ਕਮੀਆਂ ਰਹੀਆਂ ਹੋਣਗੀਆਂ ਅਤੇ ਉਹਨਾਂ ਨੂੰ ਮੈਂ ਇੰਪਰੂਵ ਵੀ ਕਰ ਰਿਹਾ ਗਾ। ਅਸਲ 'ਚ ਜਦੋਂ ਬਈ ਕਿਤਾਬ ਦੀ ਗੱਲ ਚੱਲੀ ਸੀ ਨਾ, ਉਦੋਂ ਮੇਰੇ ਜਿਹੜੇ ਪਬਲਿਸ਼ਰ ਨੇ ਉਹਨੇ ਇਹੀ ਗੱਲ ਕਹੀ ਸੀ ਵੀ ਜੇ ਤੂੰ ਕਿਸੇ ਤੋਂ ਸੁਜੈਸ਼ਨ ਲੈ ਕੇ ਨਾ ਤੇਰੀ ਮੌਲਿਕਤਾ ਮਰ ਚੁੱਕੀ, ਹੁਣ ਤੂੰ ਕਿਹੜਾ ਇਹੀ ਲਿਖ ਵੀ ਸੁਜੈਸ਼ਨ ਤਾਂ ਤੈਨੂੰ ਆ ਹੀ ਜਾਣਗੇ, ਉਹ ਜਦੋਂ ਤੇਰੀ ਕਿਤਾਬ ਆ ਗਈ ਫਿਰ ਵੀ ਆਉਣੇ, ਕਿਹੜਾ ਤੂੰ ਇਹ ਲਿਖ, ਫਿਰ ਉਹਨਾਂ ਦੇ ਸੁਜੈਸ਼ਨ ਦੇ ਹਿਸਾਬ ਨਾਲ ਲਿਖੀ, ਕਿਉਂਕਿ ਬੰਦਾ ਤਾਂ ਬਾਈ ਜਦੋਂ ਚੱਲਦਾ ਰਹਿੰਦਾ ਸਿੱਖਦਾ ਹੀ ਰਹਿੰਦਾ ਹੈਗਾ।
ਹੂੰ ਹੂੰ ਹੂੰ
ਸੋ ਆਹੀ ਸੀਗੇ, ਹੁਣ ਮੈਂ ਸਿੱਖੀ ਤਾਂ ਜਾ ਹੀ ਰਿਹਾ ਗਾ ਬਈ ਲਗਾਤਾਰ।
ਅੱਛਾ, ਉਸ ਤੋਂ ਬਾਅਦ ਰੂਟੀਨ ਬਦਲਿਆ ਕਿਤਾਬ ਆਉਣ ਤੋਂ ਬਾਅਦ? ਫਿਰ ਬੰਦਾ ਸਾਹਿਤ ਦੀ ਦੁਨੀਆ ਦੇ ਵਿੱਚ ਸ਼ਾਮਲ ਤਾਂ ਉਦੋਂ ਹੀ ਹੁੰਦਾ ਨਾ ਜਦੋਂ ਉਹਦੇ ਕੁਛ ਆ ਜਾਵੇ। ਵੈਸੇ ਤਾਂ ਜਿਹੜੇ ਸਾਹਿਤਕਾਰ ਵੀ ਹੈ ਜਾਂ ਇਸ ਦੁਨੀਆ ਦੇ ਲੋਕ ਵੀ ਹੈ, ਉਹ ਕਹਿੰਦੇ ਆ ਚਲੋ ਕੋਈ ਨਾ ਹੋਊਗਾ ਕੋਈ ਜਾਂ ਲਿਖ ਰਿਹਾ ਹੋਊਗਾ ਜਾਂ ਕੁਛ। ਜਦੋਂ ਕਿਤਾਬ ਆ ਜਾਂਦੀ ਹੈ ਉਦੋਂ ਬੰਦਾ ਕਿਤੇ ਨਾ ਕਿਤੇ ਆਪਣੀ ਸਥਾਪਤੀ ਵੱਲ ਨੂੰ ਵੱਧ ਜਾਂਦਾ।
ਬਿਲਕੁਲ ਹੀ
ਉਹ ਉਸ ਤੋਂ ਬਾਅਦ ਰੂਟੀਨ ਬਦਲਿਆ, ਕੋਈ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤਾਂ ਹੋਣ ਲੱਗ ਗਈਆਂ ਕਿ ਹਾਂ ਯਾਰ ਇੱਕ ਨੌਜਵਾਨ ਹੈ, ਉਹਨੂੰ ਇਨਕਰੇਜ ਕਰਨਾ ਹੈ, ਬੁਲਾਓ ਯਾਰ ਆਪਾਂ ਇਸ ਪ੍ਰੋਗਰਾਮਾਂ 'ਤੇ, ਮਤਲਬ ਕੁਛ ਇਸ ਤਰ੍ਹਾਂ ਦਾ।
ਬਹੁਤ ਟੋਟਲੀ ਚੇਂਜ ਹੋ ਗਈ ਲਾਈਫ ਬਾਈ।
ਹੂੰ
ਹਾਲਾਂਕਿ ਜਿਵੇਂ ਉਹ ਪਹਿਲਾਂ ਮੈਂ ਦੱਸ ਰਿਹਾ ਸੀਗਾ ਵੀ ਮੇਰੀ ਲਾਈਫ ਦੇ ਵਿੱਚ ਉਹ ਡਿਪਰੈਸ਼ਨ ਚੋਂ ਨਿਕਲ ਕੇ ਜਿਵੇਂ ਹੁਣ ਇੱਕ ਸੂਰਜ ਉਹਦੇ ਵੱਲ ਹੋ ਜਾਂਦਾ ਹੈਗਾ, ਅਤੇ ਮੇਰੀ ਲਾਈਫ ਦਾ ਰੂਟੀਨ ਵੀ ਬਿਲਕੁਲ ਬਦਲ ਗਿਆ ਬਈ।
ਹੂੰ
ਸਾਹਿਤ ਅਕੈਡਮੀ ਨਵੀਂ ਦਿੱਲੀ ਨੇ ਪ੍ਰੋਗਰਾਮ ਕਰਵਾਇਆ ਸੀ, ਉਹਨਾਂ ਨੇ ਦੋ ਕਹਾਣੀਕਾਰ ਚੁਣੇ ਸੀਗੇ, ਉਹਦੇ 'ਚ ਵੀ ਮੈਨੂੰ ਬੁਲਾਇਆ। ਹੁਣ ਜਿੱਥੇ ਵੀ ਫੰਕਸ਼ਨ ਹੁੰਦਾ ਹੈਗਾ, ਇੱਕ ਸਾਡਾ ਹੋਰ ਕਿਤੇ ਅਦਰ ਸਟੇਟ ਦੇ ਵਿੱਚ ਹੋ ਰਿਹਾ ਹੈਗਾ, ਉਹ ਸਾਰੇ ਆਲ ਓਵਰ ਇੰਡੀਆ ਦੇ ਇੱਕ ਹਰੇਕ ਸਟੇਟ 'ਚੋਂ ਇੱਕ ਕਹਾਣੀਕਾਰ ਬੁਲਾਉਂਦੇ ਨੇ, ਉਹ ਇਸ ਵਾਰ ਮੈਨੂੰ ਬੁਲਾ ਰਹੇ ਆ ਉਹਦੇ ਵਿੱਚ ਵੀ।
ਹੂੰ
ਯਾਨੀ ਕਿ ਇੱਕ ਮੇਰੀ ਪੜ੍ਹਨ ਦੀ ਥੋੜ੍ਹੀ ਜਿਹੀ ਵਧੀਆ ਸਮਰੱਥਾ, ਹੁਣ ਮੈਂ ਥੋੜ੍ਹਾ ਜਿਹਾ ਫੋਨ ਘੱਟ ਚਲਾਉਂਦਾ, ਅੰਦਰ ਬਾਹਰ ਘੱਟ ਆਉਂਦਾ, ਹੁਣ ਮੈਨੂੰ ਐਂ ਹੁੰਦਾ ਵੀ ਜਿੰਨਾ ਪੜ੍ਹ
ਡੋਪਾਮਾਈਨ ਦਾ ਅਸਰ ਆਪਦੇ 'ਤੇ ਹੋਇਆ?
ਨਹੀਂ, ਉਹ ਮੈਨੂੰ ਲੱਗਦਾ ਵੀ ਡੋਪਾਮਾਈਨ ਦਾ ਅਸਰ ਮੇਰੇ 'ਤੇ ਉਲਟ ਹੋ ਗਿਆ, ਮੈਂ ਫੋਨ ਵੱਧ ਚਲਾਉਣ ਲੱਗ ਪਿਆ ਹੈਗਾ। ਉਹ ਬਈ ਇੱਦਾਂ ਹੁੰਦਾ ਰਿਹਾ ਵੀ ਜਿਵੇਂ ਹੁਣ ਨਾ ਸੋਸ਼ਲ ਮੀਡੀਆ 'ਤੇ ਗੱਲ ਕਿਤਾਬ ਦੀ ਗੱਲ ਚੱਲਦੀ ਹੈ, ਕਿਸੇ ਨਾ ਕਿਸੇ ਨੇ ਕੁਛ ਪਾਇਆ ਹੁੰਦਾ ਹੈਗਾ, ਪਰ ਥੋੜ੍ਹੀ ਜਿਹੀ ਆਪ ਨੂੰ ਵੀ ਉਹ ਡੋਪਾਮਾਈਨ ਮੇਰੇ ਅੰਦਰ ਵੱਧ ਰਿਲੀਜ਼ ਹੋਣ ਲੱਗ ਪਿਆ।
ਹੂੰ ਕਿਉਂਕਿ ਦੇਖੋ ਸੋਸ਼ਲ ਮੀਡੀਆ 'ਤੇ ਕਿਤਾਬਾਂ ਨਾਲੋਂ ਦੇ ਕਿਤਾਬਾਂ ਦੇ ਵਿੱਚ ਸਾਹਿਤ ਆਪਣੇ ਪੱਧਰ ਦਾ, ਪਰ ਇੱਥੇ ਲੇਟੈਸਟ ਚੀਜ਼ਾਂ ਬਹੁਤ ਨੇ, ਬੰਦੇ ਨੂੰ ਲੱਗਦਾ ਹੈ ਕਿ ਯਾਰ ਮੈਨੂੰ ਕੁਛ ਨਵਾਂ ਮਿਲ ਸਕਦਾ।
ਹਾਂਜੀ, ਬਿਲਕੁਲ ਬਿਲਕੁਲ ਮਿਲਦਾ ਬਈ।
ਹਾਂ
ਉਹ ਜਿਵੇਂ ਇੱਕ ਮੈਂ ਤਾਂ ਕਹਿੰਦਾ ਹੁੰਦਾ ਵੀ ਇੱਕ ਸਮੁੰਦਰ ਹੈ ਨਾ, ਕੁਛ ਚੰਗੀ ਚੀਜ਼ ਕੱਢ ਲਓ ਜਾਂ ਮਾੜੀ ਚੀਜ਼ ਕੱਢ ਲਓ, ਉਹ ਤਾਂ ਤੁਹਾਡੇ ਹੱਥ ਵੱਸ ਹੈ। ਜਿਵੇਂ ਤੁਸੀਂ ਕਿਤਾਬ ਤੁਸੀਂ ਵੀ ਪੜ੍ਹੀ ਹੈ ਨਾ, ਮੈਨੂੰ ਲੱਗਦਾ ਬਹੁਤ ਸਾਰੀਆਂ ਕਹਾਣੀਆਂ ਹੀ ਆਪਣੀਆਂ ਸੋਸ਼ਲ ਮੀਡੀਆ 'ਚੋਂ ਨਿਕਲੀਆਂ ਹੋਈਆਂ ਕਹਾਣੀਆਂ ਨੇ, ਹੈ ਨਾ।
ਹੂੰ ਹਾਂ ਹੂੰ
ਅਤੇ ਉਹ ਸੋਸ਼ਲ ਮੀਡੀਆ ਦਾ ਮੈਨੂੰ ਲੱਗਦਾ ਬਹੁਤ ਰੋਲ ਆ ਕਹਾਣੀਆਂ ਦੇ ਵਿੱਚ। ਇਹ ਬਈ ਹੁਣ ਜਿਹੜੀਆਂ ਨੈਕਸਟ ਕਹਾਣੀਆਂ ਨੇ ਉਹਦੇ 'ਚ ਵੀ ਮੈਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੋਸ਼ਲ ਮੀਡੀਆ ਦਾ ਇੰਪੈਕਟ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਮੈਂ ਕਈ ਵਾਰ ਸੋਚਦਾ ਹੁੰਦਾ ਕਿਤੇ ਮੈਨੂੰ ਇਸ ਚੀਜ਼ ਦਾ ਨਾਂ ਹੀ ਨਾ ਦੇ ਦੇਣ ਵੀ ਸੋਸ਼ਲ ਮੀਡੀਆ ਦਾ ਰਾਈਟਰ।
ਅੱਛਾ, ਜਿਹੜੀ ਇਹ ਕਹਾਣੀ ਹੁੰਦੀ ਹੈ, ਮੈਂ ਮੈਂ ਵੀ ਸਮਝਣਾ ਚਾਹੁੰਦਾ ਹਾਂ ਤੇ ਸਾਡੇ ਸੁਣਨ ਵਾਲੇ ਵੀ ਜ਼ਰੂਰ ਇਸ ਗੱਲ ਦਾ, ਕਿ ਜਦੋਂ ਕੋਈ ਕਹਾਣੀ ਲਿਖੀ ਜਾਂਦੀ ਹੈ
ਹਾਂਜੀ
ਚਲੋ ਗੀਤਾਂ ਤੇ ਲਾ ਲਓ ਤੁਸੀਂ, ਜਿਹੜਾ ਕੋਈ ਗੀਤ ਲਿਖਦਾ ਹੈ, ਉਹ ਗੀਤ ਉਹਦੀ ਆਪਣੀ ਇੱਕ ਮਨ ਦੀ ਇੱਕ ਉਹ ਹੁੰਦਾ ਹੈ ਕਿ ਵਿਜ਼ਨ ਹੁੰਦਾ ਹੈ, ਵਿਜ਼ਨ ਉਹ ਦੇਖ ਰਿਹਾ ਵੀ ਇਦਾਂ ਵੀ ਹੁੰਦਾ ਹੁੰਦਾ ਯਾਰ ਸਮਾਜ ਦੇ ਅੰਦਰ, ਇਸ ਤਰ੍ਹਾਂ ਵੀ ਹੋ ਜਾਂਦਾ ਹੁੰਦਾ।
ਹਾਂ ਅਵਸਥਾ, ਹਾਂਜੀ, ਹਾਂ,
ਜ਼ਰੂਰੀ ਨਹੀਂ ਕਿ ਉਹਦੇ ਤੇ ਉਹ ਚੀਜ਼ ਵਾਪਰੀ ਹੀ ਹੋਵੇ, ਜਿਹਦਾ ਦਿਲ ਟੁੱਟਿਆ ਉਹੀ ਦਿਲ ਟੁੱਟੇ ਵਾਲਾ ਗੀਤ ਲਿਖ ਸਕਦਾ।
ਬਿਲਕੁਲ ਬਿਲਕੁਲ,
ਮਤਲਬ ਜਿਹੜੀਆਂ ਕਹਾਣੀਆਂ ਤੁਸੀਂ ਇਹਦੇ ਇਸ ਕਿਤਾਬ ਦੇ ਵਿੱਚ ਵੀ ਪ੍ਰਕਾਸ਼ਿਤ ਕੀਤੀਆਂ, ਕੀ ਉਹਨਾਂ ਦੇ ਵਿੱਚੋਂ ਕੋਈ ਤੁਹਾਡੇ ਨਾਲ ਵੀ ਵਾਪਰੀਆਂ ਜਾਂ ਸਮਾਜ ਦੇ ਵਿੱਚੋਂ ਚੱਕੀਆਂ?
ਹਾਂਜੀ।
ਇੱਕ ਕਹਾਣੀਕਾਰ ਕੀ ਕਰਦਾ, ਉਹਦੇ ਸਮਾਜ ਦੇ ਵਿੱਚੋਂ ਹੀ ਚੀਜ਼ਾਂ ਚੱਕਦਾ ਵੀ ਉਸ ਨੂੰ ਅੱਗੇ ਡਿਵੈਲਪ ਕਰਦਾ ਜਾਂਦਾ, ਜਾਂ ਕੁਝ ਇਹਦੇ ਵਿੱਚ ਰਿਐਲਿਟੀ ਵੀ ਹੁੰਦੀ ਹੈ?
ਸਾਹਿਤ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਵੀ ਅੱਠ ਦਸ ਕਹਾਣੀਆਂ ਤਾਂ ਤੁਹਾਡੇ ਅੰਦਰ ਪਈਆਂ ਹੁੰਦੀਆਂ ਹੈਗੀਆਂ।
ਹਾਂ।
ਜਦੋਂ ਮੈਂ ਕਹਾਣੀਆਂ ਲਿਖ ਰਿਹਾ ਸੀ, ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਯਾਰ ਤੇਰੇ ਅੰਦਰ, ਕਹਿੰਦਾ ਤੂੰ ਦਸ ਕਹਾਣੀਆਂ ਤਾਂ ਬਹੁਤ ਆਰਾਮ ਨਾਲ ਲਿਖ ਦੇਂਗਾ। ਮੈਂ ਕਿਹਾ ਜੀ ਮੇਰੇ ਨਾਲ ਸ਼ਰਤ ਲਾ ਲਓ। ਕਹਿੰਦਾ ਕਾਹਦੀ? ਮੈਂ ਕਿਹਾ ਮੈਂ ਵੀਹ ਲਿਖੂੰਗਾ।
ਹੂੰ
ਕਹਿੰਦਾ ਅੱਛਾ, ਇੰਨਾ ਕੁਛ ਪਿਆ ਤੇਰੇ ਅੰਦਰ। ਜਦੋਂ ਬਈ ਪਹਿਲੀ ਕਹਾਣੀ ਮੈਂ ਬੱਜੋ ਰੱਤਾ ਲਿਖਦਾ ਹੈਗਾ ਨਾ, ਬੱਜੋ ਰੱਤਾ ਤੋਂ ਬਾਅਦ ਫਿਰ ਜਿਹੜੀ ਦੂਸਰੀ ਕਹਾਣੀ ਮੈਂ ਸਟ੍ਰੇਂਜਰ ਲਿਖੀ ਸੀਗੀ। ਉਹ ਸਟ੍ਰੇਂਜਰ ਹੁਣ ਐਂ ਦੱਸ ਦਿੰਦਾ ਵੀ ਉਹਦਾ ਜਿਹੜਾ ਕਰੈਕਟਰ ਹੈ ਉਹ ਮੇਰਾ ਰਿਲੇਟਿਵ ਹੈ, ਬਹੁਤ ਨੇੜਲਾ ਰਿਲੇਟਿਵ ਹੈ।
ਹੂੰ
ਉਹਨੇ ਮੈਨੂੰ ਸਾਰੀ ਉਸ ਉਸ ਬੇਸ 'ਤੇ ਲਿਖੀ ਹੋਈ ਹੈ। ਫਿਰ ਜਦੋਂ ਮੈਂ ਕਹਾਣੀਆਂ ਲਿਖ ਲਈਆਂ ਬਈ, ਕਹਾਣੀ ਆ ਗਈ, ਫਿਰ ਮੈਨੂੰ ਕਹਾਣੀਆਂ ਹੀ ਲੱਗਦੀਆਂ ਹੁਣ ਆਸੇ-ਪਾਸੇ ਬਹੁਤ ਸਾਰੀਆਂ ਕਹਾਣੀਆਂ ਹੈਗੀਆਂ। ਮੈਂ ਆਫ the camera ਤੁਹਾਨੂੰ ਦੱਸੂੰਗਾ ਵੀ ਆਹ ਚੀਜ਼ਾਂ ਹੋਈਆਂ ਅਤੇ ਹੁਣ ਸਾਰੀਆਂ ਉਸ ਉਹੀ ਮੈਨੂੰ ਕਹਾਣੀਆਂ ਲੱਗਦੀਆਂ, ਉਸਿਆਂ ਨੂੰ ਮੈਂ ਕਹਾਣੀ ਬਣਾ ਕੇ ਲਿਖ ਰਿਹਾ ਗਾ। ਉਹ ਕੁਛ ਨਹੀਂ, ਉਹ ਬਸ ਸਮਾਜ 'ਚੋਂ ਹੀ ਲਿਆ, ਸਾਡੇ ਆਸੇ-ਪਾਸੇ ਸੀ। ਹੁਣ ਮੈਨੂੰ ਲੱਗਦਾ ਹੁੰਦਾ ਜਦੋਂ ਮੈਂ ਆਸੇ-ਪਾਸੇ, ਮੈਨੂੰ ਐਂ ਲੱਗਦਾ ਆਬਜ਼ਰਵੇਸ਼ਨ ਵੱਧ ਗਈ ਆ ਥੋੜ੍ਹੀ ਜਿਹੀ, ਸਾਡੇ ਆਸੇ-ਪਾਸੇ ਸਾਰਾ ਕੁਛ ਹੁੰਦਾ ਹੈਗਾ।
ਹੂੰ
ਹਾਂ, ਜਿਹੜੀ ਜ਼ਿੰਮੇਵਾਰੀ ਵੀ ਚੰਗਾ ਬਈ ਹੈ ਨਾ।
ਆਬਜ਼ਰਵੇਸ਼ਨ ਦੇ ਨਾਲ ਨਾਲ ਜ਼ਿੰਮੇਵਾਰੀ ਵੀ ਵੱਧ ਜਾਂਦੀ ਹੈ ਕਹਿੰਦਾ। ਹਾਂ।
ਨੌ ਕਹਾਣੀਆਂ ਮੈਨੂੰ ਐਂ ਲੱਗਦਾ ਹੁੰਦਾ ਵੀ ਨੌ ਕਹਾਣੀਆਂ ਨਾਲ ਮੈਂ ਰਿਲੇਟ ਆ ਕਿਤੇ ਨਾ ਕਿਤੇ।
ਹੂੰ
ਜਿਹੜੀਆਂ ਨੌ ਕਹਾਣੀਆਂ, ਜਿਵੇਂ ਉਹ ਪਹਿਲੀ ਸੱਤ ਦਿਨ ਦੀ ਕੈਦ ਤਾਂ ਟੋਟਲੀ ਮੇਰੀ ਆਪਦੀ ਕਹਾਣੀ ਹੋਈ ਹੈ।
ਹਾਂ, ਉਹ ਵੀ ਉਹ ਜਦੋਂ ਉਹ ਕੋਵਿਡ ਹੋ ਜਾਂਦਾ ਤੇ ਉਹ ਸਾਰਾ ਕੁਝ।
ਹਾਂਜੀ, ਹੁਣ ਉਹ ਮੇਰੇ ਫਾਦਰ ਹੈ ਨਹੀਂ ਸੀ, ਦਾਦਾ ਜੀ ਹੈ ਨਹੀਂ ਸੀ ਨਾ, ਉਹਨੂੰ ਲੈ ਕੇ ਬਹੁਤ ਇਮੋਸ਼ਨਲ ਆ ਮੈਂ, ਬੇਟਾ ਹੁੰਦਾ ਹੈਗਾ। ਸੋ ਉਹਨਾਂ ਦਿਨਾਂ 'ਚ ਮੈਂ ਉਹ ਜਿਹੜਾ ਉਹ ਦਰਦ ਹੰਢਾਇਆ ਹੈਗਾ, ਉਹ ਮੈਨੂੰ ਐਂ ਸੀ ਵੀ ਯਾਰ ਮੈਂ ਉਹ ਲਿਖਿਆ, ਬੜੀ ਇਮੋਸ਼ਨਲ ਜਿਹੀ ਲੱਗਦੀ ਹੁੰਦੀ ਹੈ ਮੈਨੂੰ ਉਹ ਚੀਜ਼।
ਹੂੰ ਅੱਛਾ, ਇਸ ਤੋਂ ਅੱਗੇ ਮਤਲਬ ਕੀ ਸੋਚਿਆ? ਮੈਂ ਸ਼ੁਰੂ ਚ ਕਿਹਾ ਸੀ ਕਿ ਸਾਹਿਤ ਦੀ ਫਿਰ ਮੰਜ਼ਿਲ ਕਿੱਥੇ ਦੇਖਦਾ ਅਲਫ਼ਾਜ਼?
ਮੈਂ ਬਈ ਅਸਲ 'ਚ ਮੈਂ ਤਾਂ ਹਜੇ ਸਿੱਖ ਰਿਹਾ ਗਾ। ਵੈਸੇ ਤਾਂ ਹੁਣ ਆਏਂ ਆ ਵੀ ਨਿੱਤ ਨਵਾਂ ਐਕਸਪੀਰੀਅੰਸ ਹੋ ਰਿਹਾ ਹੈਗਾ, ਨਿੱਤ ਮੇਰੇ ਲਈ ਦਾ ਨਿੱਤ ਹੀ ਨਵੀਂ ਅਲੋਕਾਰੀ ਗੱਲ ਹੁੰਦੀ ਹੈ। ਜਦੋਂ ਕੁਛ ਕੋਈ ਵੱਡਾ ਰਾਈਟਰ ਫੋਨ ਕਰਦਾ, ਦੱਸਦਾ ਯਾਰ ਤੇਰੀਆਂ ਕਹਾਣੀਆਂ ਵਧੀਆ ਹੁੰਦੀਆਂ। ਹੁਣ ਮੈਂ ਸਿਰਫ ਇੰਨਾ ਸੋਚਦਾ ਵੀ ਵਾਹਿਗੁਰੂ ਬਹੁਤ ਜ਼ਿਆਦਾ ਦੇ ਤਾ ਹੁਣ ਮੈਨੂੰ, ਬਸ ਮੈਨੂੰ ਜੜ੍ਹਾਂ ਨਾਲ ਜੋੜ ਕੇ ਰੱਖੀ। ਹਾਲਾਂਕਿ ਜਿਹੜੀਆਂ ਚੀਜ਼ਾਂ ਮੈਨੂੰ ਲੱਗਦਾ ਵੀ ਮੈਂ ਕਹਿ ਨਹੀਂ ਸਕਦਾ ਸੀ, ਕਹਾਣੀ ਮੈਥੋਂ ਕਹਾ ਰਹੀ ਹੈ ਅਤੇ ਅੱਗੇ ਵੀ ਕਹਾਉਂਦੀ ਰਹੇ, ਜਿਹੜੇ ਸਮਾਜ ਦੇ ਮਸਲਿਆਂ ਜਾਂ ਕੁਛ ਗੱਲਾਂ ਉਹਨੂੰ ਮੈਂ ਚੁੱਕਦਾ ਰਵਾਂ, ਬਸ ਮੈਨੂੰ ਜੜ੍ਹਾਂ ਨਾਲ ਜੋੜ ਕੇ ਰਵਾਂ ਮੈਂ, ਬਸ ਇੰਨਾ ਹੀ ਬਹੁਤ ਆ ਬਈ ਮੈਨੂੰ।
ਕੀ ਮਹਿਸੂਸਦੇ ਹੋ ਕਿ ਨੌਜਵਾਨ ਜੁੜਦਾ ਸਾਹਿਤ ਦੇ ਨਾਲ? ਜੇ ਨਹੀਂ ਜੁੜਦਾ, ਘੱਟ ਜੁੜਦਾ, ਤਾਂ ਉਹਦੀ ਵਜ੍ਹਾ ਕੀ ਮੰਨਦੇ ਹੋ?
ਜਿਵੇਂ ਬਈ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਨਾ, ਅਸਲ 'ਚ ਜਿਹੜੇ ਸਾਡੇ ਸਾਹਿਤ ਪ੍ਰੋਗਰਾਮ ਹੁੰਦੇ ਨੇ, ਉਹ ਤੁਸੀਂ ਇੱਕ ਪ੍ਰੋਗਰਾਮ ਕੋਈ ਵੀ ਸਾਹਿਤ ਪ੍ਰੋਗਰਾਮ ਦੇਖੋ, ਵੀਹ ਪੱਚੀ ਬੰਦਿਆਂ ਤੱਕ ਹੀ ਹੁੰਦੇ ਨੇ। ਉਹੀ ਬੰਦੇ ਇੱਥੇ ਹੁੰਦੇ, ਉਹੀ ਉੱਥੇ ਹੁੰਦੇ ਨੇ। ਹਰੇਕ ਸਰਕਲ ਦੇ ਵਿੱਚ ਇੱਕ ਸਾਹਿਤ ਸਭਾ ਕੰਮ ਕਰਦੀ ਹੈ। ਮੈਨੂੰ ਤਾਂ ਐਂ ਲੱਗਦਾ ਵੀ ਨੌਜਵਾਨ ਜੁੜਦੇ ਨੇ, ਅੱਜ ਕੱਲ੍ਹ ਔਨਲਾਈਨ ਮੀਡੀਆ ਆਉਣ ਦੇ ਸਾਧਨ ਆਉਣ ਦੇ ਕਾਰਨ ਆ ਬਈ ਲੋਕ ਬਹੁਤ ਜੁੜ ਰਹੇ, ਨੌਜਵਾਨ ਪੜ੍ਹਦੇ ਵੀ ਨੇ, ਪਰ ਉਹਨਾਂ ਦੇ ਜੇ ਪੱਧਰ ਦਾ ਕਰਾਂਗੇ, ਇਹ ਨਹੀਂ ਜੀ ਆਪਣਾ ਬੌਧਿਕ ਪੱਧਰ ਬਹੁਤ ਉੱਚਾ ਅਤੇ ਫਿਰ ਆਪਾਂ ਇਹ ਸਮਝਣਾ ਪੈਣਾ ਕਿ ਅਗਲੇ ਦਾ ਵੀ ਇੰਨਾ ਹੋਊਗਾ, ਹੈ ਨਾ। ਹਰੇਕ ਬੰਦਾ ਵੱਖਰਾ ਹੈਗਾ, ਹਰੇਕ ਦੀ ਸੋਚ ਹੈ। ਤੁਸੀਂ ਲੋਕਾਂ ਨੂੰ ਲੋਕਾਂ ਦੇ ਪ ਜਾਣ ਲਈ ਲੋਕਾਂ ਦੇ ਪੱਧਰ ਤੱਕ ਜਾਣਾ ਪੈਣਾ ਤੁਹਾਨੂੰ, ਉਹਨਾਂ ਦੇ ਹਿਸਾਬ ਨਾਲ ਜੁੜਨਗੇ ਤੁਹਾਡੇ ਨਾਲ ਲੋਕ ਬਈ।
ਹੂੰ
ਜਿਹੜੀ ਹੁਣ ਮੇਰੀ ਆਪਦੀ ਆਪਦੀ ਬੁੱਕ ਦੀ ਗੱਲ ਹੈ ਜਾਂ ਮੈਂ ਹੋਰ ਬਹੁਤ ਬੁੱਕਸ ਵੀ ਦੇਣਾ ਹੈਗਾ, ਨੌਜਵਾਨ ਬਹੁਤ ਖਰੀਦ ਕਰਦੇ। ਆਪਣੇ ਮੇਲਾ ਹੁੰਦਾ ਬਾਬਾ ਫਰੀਦ ਦਾ ਮੇਲਾ ਬਈ, ਉਹ ਦੋ ਤਿੰਨ ਦੋ ਤਿੰਨ ਲੱਖ ਪਰ ਡੇ ਦੀ ਸੇਲ ਹੈ ਕਿਤਾਬ ਦੀ।
ਹੂੰ ਹੂੰ
ਉਹ ਲਿਜਾਂਦੇ ਤਾਂ ਨੌਜਵਾਨ ਹੀ ਆ, ਉਹੀ ਪੜ੍ਹਦੇ ਨੇ, ਹਨਾ।
ਹੂੰ
ਹਾਲਾਂਕਿ ਆਪਾਂ ਨੂੰ ਆਏਂ ਹੁੰਦਾ, ਮੈਨੂੰ ਆਏਂ ਹੁੰਦਾ ਵੀ ਕਾਲਜਾਂ ਦੇ ਵਿੱਚ ਇਹ ਕਿਸੇ ਚੀਜ਼ ਨੂੰ ਐਜ਼ ਏ ਤੁਸੀਂ ਸਬਜੈਕਟ ਨਾ ਪੜ੍ਹਾਓ, ਉਹਨਾਂ ਦੇ ਇੰਟਰਸਟ ਮੁਤਾਬਕ ਪੜ੍ਹਾਓ।
ਇੰਟਰਸਟ ਮੁਤਾਬਕ।
ਹਾਂ, ਉਹ ਪੜ੍ਹਨਗੇ ਤੁਹਾਨੂੰ, ਉਹੀ ਪੜ੍ਹਦੇ ਨੇ ਬਈ। ਅਸਲ 'ਚ ਥੋੜ੍ਹਾ ਜਿਹਾ ਘੇਰਾ ਹਜੇ ਮੈਨੂੰ ਐਂ ਲੱਗਦਾ ਵੀ ਲਿਮਟਿਡ ਆ, ਇਹਨੂੰ ਵਿਸ਼ਾਲ ਕਰਨ ਦੀ ਹਜੇ ਹੋਰ ਲੋੜ ਆ। ਪਰ ਮੈਨੂੰ ਐਂ ਲੱਗਦਾ ਵੀ ਨੌਜਵਾਨ ਪੜ੍ਹਦੇ ਨੇ ਅਤੇ ਪੜ੍ਹਦੇ ਵੀ ਬਹੁਤ ਚੰਗੀ ਤਰ੍ਹਾਂ। ਹਾਲਾਂਕਿ ਇਹ ਹੁੰਦਾ ਵੀ ਉਹ ਆਪਣੇ ਨੂੰ ਕਈਆਂ ਨੂੰ ਨਹੀਂ ਆਦਤ ਹੁੰਦੀ ਵੀ ਉਹ ਲਿਖ ਕੇ ਪਾ ਦੇਣ, ਹੈ ਨਾ, ਜਾਂ ਦਸ ਕੋਈ ਰੈਕਟ ਕਰ ਦੇਣ। ਬਟ ਮੈਨੂੰ ਐਂ ਲੱਗਦਾ ਚੇਂਜ ਆ ਆ ਰਿਹਾ ਹੈਗਾ, ਥੋੜ੍ਹਾ ਫਰਕ ਪੈ ਰਿਹਾ ਹੈਗਾ।
ਹੂੰ। ਅੱਛਾ, ਕੋਈ ਕੋਈ ਜਦੋਂ ਨਵਾਂ ਕੋਈ ਫੀਲਡ ਦੇ ਵਿੱਚ ਆਉਂਦਾ, ਜਦੋਂ ਨਾਮ ਆਉਂਦਾ, ਉਹਦਾ ਬਾਹਰ ਨਿਕਲਦਾ ਹੈ, ਤੇ ਕੁਛ ਕੁ ਲੋਕ ਨਾ ਚਾਹੁੰਦੇ ਵੀ ਵਿਰੋਧੀ ਹੋ ਕੇ ਖੜ੍ਹ ਜਾਂਦੇ ਆ ਕਿ ਨਹੀਂ
ਹੂੰ। ਉਹ ਤਾਂ ਬਈ ਫਿਰ ਹਰੇਕ ਹੀ ਹੁੰਦਾ ਹੈਗਾ, ਹੈ ਨਾ। ਉਹ ਤਾਂ ਹੋ ਹੀ ਜਾਂਦਾ ਬਈ, ਉਹ ਤਾਂ ਉਹ ਤਾਂ ਚੰਗੀ ਗੱਲ ਆ।
ਹੋਇਆ ਇੱਦਾਂ?
ਮੈਨੂੰ ਲੱਗਦਾ ਹੁੰਦਾ ਹੈਗਾ ਵੀ ਉਹ ਤੁਹਾਨੂੰ ਸਿਖਾਉਂਦੇ ਨੇ ਅਸਲ 'ਚ ਉਹ।
ਹੂੰ ਹੂੰ
ਜੇ ਉਹ ਨਾ ਹੋਣ ਨਾ ਤਾਂ ਬਈ ਆਪਾਂ ਰੱਬ ਬਣ ਜਾਈਏ।
ਹਾਂ।
ਅਤੇ ਮੈਂ ਕਹਿੰਦਾ ਹੁੰਦਾ ਵੀ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਨਾ, ਤੁਹਾਨੂੰ ਉੱਥੇ ਇਹੋ ਜਿਹੇ ਬੰਦਿਆਂ ਦੀ ਲੋੜ ਹੁੰਦੀ ਹੈ। ਮੈਂ ਤਾਂ ਹਜੇ ਮੰਨਦਾ ਘੱਟ ਆ ਹਜੇ, ਮੈਨੂੰ ਲੱਗਦਾ ਹੋਰ ਲੋੜ ਆ ਹਜੇ। ਜੇ ਉਹ ਲੋੜ ਨਾ ਆਉਣਗੇ ਤਾਂ ਮੈਂ ਨਿੱਖਰ ਨਹੀਂ ਸਕਣਾ ਬਾਈ।
ਹੂੰ ਹੂੰ।
Thank you ਆ, ਥੈਂਕਫੁਲ ਆ। ਅੱਜ ਅਨਮਿਊਟ ਦੇ ਰਾਹੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਜਿੰਨਾ ਤੁਸੀਂ ਵਿਰੋਧ ਕਰੋਗੇ, ਮੈਨੂੰ ਲੱਗਦਾ ਵੀ ਉਨਾ ਚੰਗਾ ਹੋਊਗਾ ਮੇਰੇ ਵਾਸਤੇ।
<laughs> ਅੱਛਾ, ਆਖਿਰ ਤੇ ਕੀ ਕਹਿਣਾ ਚਾਹੋਗੇ ਸਾਹਿਤ ਦੀ ਦੁਨੀਆ ਨੂੰ ਲੈ ਕੇ?
ਬਈ ਇੰਨੀ ਜੋਗਾ ਤਾਂ ਹੈ ਵੈਸੇ ਮੈਂ ਹੈ ਨਹੀਂ, ਹੈ ਨਾ। ਬਸ ਇਹ ਗੱਲ ਫੋਰਮਲ ਜਿਹੀ ਵੀ ਬਹੁਤ ਲੱਗਦੀ ਵੀ ਮੈਂ ਹੈ ਨਹੀਂ, ਬਟ ਮੈਨੂੰ ਐਂ ਲੱਗਦਾ ਹੁੰਦਾ ਹੈਗਾ ਵੀ ਥੋੜ੍ਹਾ ਜਿਹਾ ਸਾਨੂੰ ਜਿਹੜੇ ਸਾਡੇ ਸਥਾਪਤ ਨੇ ਉਹਨਾਂ ਨੂੰ, ਯੂਥ ਨੂੰ ਵੱਧ ਇਨਕਰੇਜ ਕਰਨਾ ਚਾਹੀਦਾ ਹੁੰਦਾ।
ਹੂੰ
ਅਤੇ ਸੋਸ਼ਲ ਮੀਡੀਆ ਰਾਹੀਂ ਜਿੱਥੋਂ ਤੱਕ ਵੀ ਮੇਰੀ ਗੱਲ, ਤੁਸੀਂ ਥੋੜ੍ਹਾ ਕਿਤਾਬਾਂ ਨਾਲ ਜੁੜੋ, ਕਿਤਾਬ ਤੁਹਾਨੂੰ ਟੋਟਲੀ ਚੇਂਜ ਕਰ ਦਿੰਦੀ ਹੈ।
ਹਾਂ।
ਤੁਹਾਡੇ ਜਿਹੜਾ ਮਨ ਹੁੰਦਾ ਨਾ, ਜੇ ਤੁਸੀਂ ਇੱਕ ਆਪਦੇ ਆਪ ਨੂੰ ਮਤਲਬ ਦੇਖਣਾ ਵੀ ਅਸਲ 'ਚ ਕੀ ਹੈ, ਉਹ ਕਿਤਾਬਾਂ ਰਾਹੀਂ ਦੇਖ ਸਕਦੇ ਹੋ। ਅਤੇ ਜੇ ਤੁਸੀਂ ਕਿਤਾਬ ਪੜ੍ਹੋਗੇ ਫਿਰ ਹੀ ਤੁਹਾਨੂੰ ਪਤਾ ਲੱਗਣਾ। ਮੈਨੂੰ ਐਂ ਲੱਗਦਾ ਵੀ ਕਿਤਾਬਾਂ ਨਾਲ ਵੱਧ ਜੁੜਨਾ ਚਾਹੀਦਾ ਹੈਗਾ ਅਤੇ ਫਿਰ ਹੀ ਜ਼ਿੰਦਗੀ ਦਾ ਕਿਤੇ ਨਾ ਕਿਤੇ ਸਾਨੂੰ ਮਕਸਦ ਵੀ ਪਤਾ ਲੱਗ ਜਾਂਦਾ ਹੈਗਾ।
ਹੂੰ ਹੂੰ
ਤੁਸੀਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਹੋ, ਫਿਰ ਉਹ ਈਗੋ ਜਾਂ ਹੋਰ ਕੁਛ ਚੀਜ਼ਾਂ ਨੇ, ਨਜ਼ਰੀਆ ਬਦਲ ਜਾਂਦਾ ਤੁਹਾਡਾ।
ਨਜ਼ਰੀਆ ਹੀ ਬਦਲ ਜਾਂਦਾ। ਕਈ ਵਾਰੀ ਬੰਦੇ ਨੂੰ ਨਾ ਆਪਣੀ ਆਪਣੇ ਆਪ ਦਾ ਹੀ ਨਹੀਂ ਪਤਾ ਲੱਗਦਾ ਕਿ ਮੇਰੀ ਸ਼ਖਸੀਅਤ ਕੀ ਹੈ, ਮੇਰੀ ਪ੍ਰਤਿਭਾ ਕੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਕਈ ਵਾਰੀ ਕਿਸੇ ਨੂੰ ਪੜ੍ਹਨ ਤੋਂ ਲੱਗਦਾ ਵੀ ਯਾਰ ਮੈਂ ਰਿਲੇਟ ਕਰ ਰਿਹਾ ਇਹਦੇ ਨਾਲ, ਇਹ ਚੀਜ਼ ਰਿਲੇਟ ਕਰ ਰਹੀ ਹੈ ਤਾਂ ਸ਼ਾਇਦ ਮੈਂ ਇਦਾਂ ਦਾ ਹੀ ਹਾਂ।
ਬਿਲਕੁਲ ਬਿਲਕੁਲ ਬਈ, ਹਾਂ ਹੁੰਦਾ ਹੈਗਾ ਮੈਨੂੰ। ਹਾਂ, ਅਤੇ
ਆਪਣੇ ਆਪ ਨੂੰ ਨਹੀਂ ਕੋਈ ਪੜਚੋਲ ਸਕਦਾ ਕਈ ਵਾਰ, ਇਹ ਤਾਂ ਕਿਤਾਬਾਂ ਮਦਦ ਕਰ ਦਿੰਦੀਆਂ ਤੁਹਾਡੇ।
ਹੁੰਦਾ ਬਈ ਕਿਤਾਬਾਂ ਤੁਹਾਡੀ ਹੈਲਪ ਮਦਦ ਕਰਦੀਆਂ ਨੇ। ਅਤੇ ਮੈਂ ਜਿੰਨਾ ਜੋ ਵੀ ਦੇਖ ਰਹੇ ਨੇ, ਯੂਥ ਦੇਖ ਰਿਹਾ ਜਾਂ ਟੀਨੇਜ ਦੇਖ ਰਿਹਾ, ਮੈਂ ਤਾਂ ਇਹ ਕਹਿੰਦਾ, ਰਿਕੁਐਸਟ ਕਰਦਾ ਵੀ ਤੁਸੀਂ ਕਿਤਾਬਾਂ ਪੜ੍ਹੋ। ਇੱਕ ਮੇਰੀ ਜਿੰਨੇ ਵੀ ਪਬਲਿਸ਼ਰ ਆ ਜਾਂ ਕੁਛ ਵੀ ਆ, ਮੈਨੂੰ ਐਂ ਲੱਗਦਾ ਹੁੰਦਾ ਵੀ ਥੋੜ੍ਹੀ ਜਿਹੀ ਕਿਤਾਬਾਂ ਦੀ ਕੀਮਤ ਅੱਜ ਕੱਲ੍ਹ ਜ਼ਿਆਦਾ ਹੋਣ ਲੱਗ ਪਈ।
ਹੂੰ
ਕਈ ਵਾਰ ਮੈਂ ਆਪ ਆਪਦੇ 'ਤੇ ਜਿਵੇਂ ਬਈ ਗੱਲ ਕਰਦਾ ਗਾ, ਕਈ ਵਾਰ ਕਿਤਾਬ ਕੀਮਤ ਵੇਖ ਕੇ ਛੱਡ ਦਈਦੀ ਹੈ ਵੀ ਯਾਰ ਮਹਿੰਗੀ ਹੈ।
ਹੂੰ
ਵੀ ਸਾਹਿਤ ਇਹੋ ਜਿਹਾ ਹੋਵੇ ਵੀ ਜਿਹੜਾ ਹਰੇਕ ਦੀ ਪਹੁੰਚ ਦੇ ਵਿੱਚ ਹੋਵੇ।
ਪਹੁੰਚ 'ਚ ਹੋਵੇ, ਹਾਂ, ਘੱਟੋ ਘੱਟ।
ਹਾਂ ਬਿਲਕੁਲ।
ਹੂੰ।
ਠੀਕ ਹੈ ਬਾਈ, ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਬਈ, ਬਹੁਤ ਚੰਗਾ ਲੱਗਿਆ ਤੁਸੀਂ ਆਏ ਹੋ, ਗੱਲਾਂ ਬਾਤਾਂ ਕੀਤੀਆਂ ਗਈਆਂ, ਤੇ ਜੇ ਕਿਸੇ ਨੂੰ ਉੱਚਾ ਨੀਵਾਂ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ।
<laughs> ਚਲੋ, ਸਾਡੇ ਵੱਲੋਂ ਬਾਈ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਵੀ ਹੈ ਤੇ ਸ਼ੁਭ ਕਾਮਨਾਵਾਂ ਵੀ ਹੈ ਕਿ ਸਾਡਾ ਇਹ ਮੁਲਾਕਾਤ ਕਰਨ ਦਾ ਮਕਸਦ ਸਿਰਫ ਇੰਨਾ ਕੁ ਹੈ, ਤੁਸੀਂ ਕਹਿ ਲਓ ਕਿ ਕਹਾਣੀ ਦਾ ਨਿਚੋੜ ਕੀ ਹੈ ਇਸ ਦਾ। ਇਸ ਕਹਾਣੀ ਦਾ ਨਿਚੋੜ ਇਹੋ ਹੀ ਹੈ ਕਿ ਇੱਕ ਨਵਾਂ ਨੌਜਵਾਨ ਹੈ ਜਿਹੜਾ ਸਾਹਿਤ ਦੀ ਦੁਨੀਆ ਦੇ ਵਿੱਚ ਆਇਆ ਤੇ ਇਹ ਦੁਨੀਆ ਬਹੁਤ ਔਖੀ ਹੈ, ਇਹਦੇ ਵਿੱਚ ਲੋਕ ਬਹੁਤ ਘੱਟ ਆਉਂਦੇ ਆ। ਤੁਹਾਡੇ ਤੱਕ 'ਅਲਫ਼ਾਜ਼' ਨੂੰ ਲੈ ਕੇ ਆਉਣ ਦਾ ਮਕਸਦ ਇਹੋ ਹੀ ਹੈ ਕਿ ਇੱਕ ਨੌਜਵਾਨ ਜਿਹੜਾ ਇੱਕ ਡਿਪਰੈਸ਼ਨ ਦੇ ਵਿੱਚ ਵੀ ਆ, ਉਸ ਤੇ ਘਰ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ, ਪਿਤਾ ਸਿਰ ਤੇ ਨਹੀਂ, ਪਰ ਫਿਰ ਵੀ ਉਹਨੇ ਇਹ ਰਾਹ ਚੁਣਿਆ, ਆਪਣੇ ਬਾਕੀ ਪ੍ਰੋਫੈਸ਼ਨ ਦੇ ਨਾਲ ਨਾਲ ਇਹ ਰਾਹ ਚੁਣਿਆ ਔਰ ਇਸ ਰਾਹ ਦੇ ਵਿੱਚ ਉਹ ਆਪਣੀ ਜ਼ਿੰਦਗੀ ਨੂੰ ਹੋਰ ਸੁਖਾਵੀਂ ਬਣਾਉਣ ਦੇ ਸੁਪਨੇ ਵੀ ਦੇਖਦਾ, ਉਹਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਸੌਖੀ ਹੋ ਰਹੀ ਹੈ। ਤਾਂ ਇਸ ਦੁਨੀਆ ਦੇ ਨਾਲ ਜੁੜੇ ਹੋਏ ਲੋਕਾਂ ਤੱਕ ਸਾਡੀ ਵੀ ਇਹ ਅਪੀਲ ਹੈ ਔਰ ਖਾਸ ਤੌਰ ਤੇ ਨੌਜਵਾਨਾਂ ਤੱਕ ਵੀ ਕਿ ਕਿਤਾਬਾਂ ਨਾਲ ਆਪਾਂ ਜ਼ਰੂਰ ਜੁੜੀਏ। ਕਿਤਾਬਾਂ ਬਹੁਤ ਕੁਝ ਸਿਖਾਉਂਦੀਆਂ, ਤੁਹਾਡੀ ਜ਼ਿੰਦਗੀ ਨੂੰ ਹੋਰ ਸੌਖਿਆਂ ਤਰੀਕੇ ਨਾਲ ਚੱਲਣ ਦਾ ਰਾਹ ਦਿਖਾ ਦਿੰਦੀਆਂ। ਫਿਲਹਾਲ ਮੈਨੂੰ ਤੇ ਮੇਰੇ ਸਹਿਯੋਗੀ ਹਰਵਿੰਦਰ ਬੱਲ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।